ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੀਤੀ ਰਾਤ ਬਟਾਲਾ ਦੇ ਭੀੜ ਭਾੜ ਵਾਲੇ ਇਲਾਕੇ ਖਜੂਰੀ ਗੇਟ ਨੇੜੇ ਚੱਲੀ ਗੋਲੀ ਦੌਰਾਨ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ ਅਤੇ ਪੰਜ ਜ਼ਖਮੀ ਹੋ ਗਏ ਸਨ। ਉਸ ਤੋਂ ਬਾਅਦ ਮਾਹੌਲ ਗਰਮਾ ਗਿਆ ਅਤੇ ਵਾਰਦਾਤ ਨੂੰ ਲੈ ਕੇ ਅੱਜ ਬਟਾਲਾ ਦੇ ਕੁਝ ਸੰਗਠਨਾਂ ਨੇ ਬਟਾਲਾ ਬੰਦ ਦਾ ਐਲਾਨ ਕਰ ਦਿੱਤਾ ਸੀ। ਉਹ ਧੱਕੇ ਦੇ ਨਾਲ ਬਾਜ਼ਾਰ ਬੰਦ ਕਰਾਉਂਦੇ ਹੋਏ ਨਜ਼ਰ ਆਏ।
ਕੀ ਨਾਮ ਹੈ ਜੀ?
ਰਮੇਸ਼ ਨਈਅਰ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਤੋਂ।
ਕੀ ਕੀਤਾ ਜਾ ਰਿਹਾ?
ਕੀਤਾ ਜਾ ਰਿਹਾ, ਕੱਲ ਰਾਤ ਦੋ ਆਦਮੀਆਂ ਦਾ ਕਤਲ ਹੋ ਗਿਆ ਤੇ ਚਾਰ ਜ਼ਖਮੀ ਹੋਏ ਆ। ਉਹਦੇ ਵਿਰੋਧ ਚ ਆਪਾਂ ਅੱਜ ਬਟਾਲਾ ਬੰਦ ਦੀ ਗੱਲ ਦਿੱਤੀ ਆ।
ਤੇ ਬਟਾਲਾ ਬੰਦ ਕਿੱਦਾਂ ਕਰਵਾਇਆ ਜਾ ਰਿਹਾ?
ਅਸੀਂ ਤਾਂ ਘਰੋਂ ਨਿਕਲੇ ਆ, ਆਵਾਜ਼ ਦਿੱਤੀ ਆ ਫੇਸਬੁੱਕ ਤੇ, ਕਿਉਂਕਿ ਰਾਤ ਦਾ ਟਾਈਮ ਸੀ, ਰਾਤੀ ਤੇ ਆਵਾਜ਼ ਦੀ ਜਾਂ ਰਾਤੀ ਦਿੰਦੇ ਤੇ ਫਿਰ ਲੋਕਾਂ ਦੁਕਾਨਾਂ ਨਹੀਂ ਖੋਲੀਆਂ। ਹੁਣ ਅਸੀਂ ਆਵਾਜ਼ ਦਿੱਤੀ, ਹੁਣ ਆ ਕੇ ਲੋਕਾਂ ਦੁਕਾਨਾਂ ਬੰਦ ਕਰਾ ਰਹੇ ਆ। ਇਹ ਜਿਹੜੀ ਘਟਨਾ ਵਾ, ਇਹ ਬੜੀ ਮੰਦਭਾਗੀ ਘਟਨਾ ਸੀ। ਸ਼ਹਿਰ ਦੇ ਵਿਚਕਾਰ ਆ ਕੇ ਦਿਨ ਦਿਹਾੜੇ 8 ਵਜੇ ਜਿਹੜੀ ਆ ਗੋਲੀਆਂ ਮਾਰੀ ਗਈ ਸ਼ਰੇਆਮ। ਇਹ ਜਿਹੜੀ ਫਰੋਤੀਆਂ ਮੰਗ ਰਹੇ ਆ, ਇਹ ਫਰੋਤੀਆਂ ਦੀ ਇਵਜ਼ ਜਿਹੜਾ ਮਰਡਰ ਹੋਇਆ, ਪੁਲਿਸ ਜਿਹੜੀ ਸੁਣਵਾਈ ਨਹੀਂ ਕਰਦੀ। ਬਟਾਲਾ ਸ਼ਹਿਰ 'ਚ ਹਰ ਰੋਜ਼ 5, 7, 10 ਬੰਦਿਆਂ ਨੂੰ ਜਿਹੜੀਆਂ ਫਰੋਤੀਆਂ ਆ ਰਹੀਆਂ, ਲੱਖਾਂ ਦੀਆਂ, ਕਰੋੜਾਂ ਦੀਆਂ, ਪਰ ਪੁਲਿਸ ਨਾਲ ਦੀ ਕੋਈ। ਤੁਸੀਂ ਇੱਕ ਸਵਾਲ ਕੀਤਾ ਸੀ ਕਿ ਪੁਲਿਸ ਨੂੰ ਟਾਈਮ ਦੇਣਾ, ਜੇ ਪੁਲਿਸ ਨੂੰ ਕਿਹੜਾ ਨਹੀਂ, ਪੁਲਿਸ ਨਹੀਂ ਆ, ਪੁਲਿਸ ਨੂੰ ਟਾਈਮ ਕਿਉਂ ਨਹੀਂ ਦੇ ਰਹੇ? ਪੁਲਿਸ ਨੂੰ ਹਰ ਰੋਜ਼ ਆ ਕੇ ਜਾ ਕੇ ਅਸੀਂ ਪਿੱਟਣ ਡਿਆ, ਸਿਆਪਾ ਕਰਨ ਡਿਆ ਕਿ ਜਾ ਕੇ ਆ ਤੁਹਾਡਾ ਬਟਾਲੇ ਸ਼ਹਿਰ ਦਾ ਬੜਾ ਹੋਣਾ। ਬਟਾਲੇ ਦੀ ਮੈਂ ਇੱਕ ਖਬਰ ਲਾਈ ਸੀ ਕਿਸੇ ਚੈਨਲ ਦੇ ਉੱਪਰ ਅੱਜ ਤੋਂ ਕੁਝ ਚਿਰ ਪਹਿਲੇ ਕਿ ਪੰਜਾਬ ਜਿਹੜਾ ਵਾ ਬਿਹਾਰ ਬਣ ਗਿਆ, ਬਟਾਲਾ ਉਹਦੀ ਰਾਜਧਾਨੀ ਹੈ। ਅੱਜ ਇਹ ਸਾਬਤ ਹੋ ਗਿਆ ਕਿ ਵਾਕਈ ਬਟਾਲਾ ਜਿਹੜੀ ਹੈ ਬਿਹਾਰ ਦੀ ਰਾਜਧਾਨੀ, ਜਿਹੜਾ ਪੰਜਾਬ ਦੀ ਰਾਜਧਾਨੀ ਬਣ ਗਈ ਹੈ ਲੁੱਟਾਂ ਖੋਹਾਂ ਵਿੱਚ। ਇਹ ਜਿਹੜੀ ਆ, ਕਿਉਂਕਿ ਪੁਲਿਸ ਨਾਂ ਦੀ ਕੋਈ ਚੀਜ਼ ਨਹੀਂ, ਨਾ ਪੁਲਿਸ ਹਾਂ ਚਿੱਟਾ ਵੇਚਣਾ, ਤੁਸੀਂ ਪੁਲਿਸ ਨੂੰ ਪੈਸੇ ਦਿਓ, ਆ ਜਾਂਦੇ ਆ। ਜੂਆ ਕਰਾਉਣਾ, ਦੜਾ ਸੱਟਾ ਕਰਾਉਣਾ ਤੇ ਪੁਲਿਸ ਤੁਹਾਡੇ ਨਾਲ ਖੜੀ ਆ। ਜੇ ਤੁਹਾਡੀ ਕੋਈ ਇਨਸਾਫ ਲੈਣ ਦੀ ਗੱਲ ਹੈ ਤਾਂ ਤੁਸੀਂ ਬਾਹਰ ਹੋ ਜਾਓ ਬੇਟੋ, ਤੁਹਾਨੂੰ ਇਨਸਾਫ ਨਹੀਂ ਜੇ ਮਿਲਣਾ।
ਕਿੰਨਾ ਚਿਰ ਜਿਹੜਾ ਸ਼ਹਿਰ ਬੰਦ ਰੱਖਿਆ?
ਇਹ ਅੱਜ ਸਾਰਾ ਦਿਨ ਲਈ ਬੰਦ ਆ। ਆਪਾਂ ਨਿਕਲ ਰਹੇ ਆ ਤੇ ਆਪਾਂ ਪੂਰਾ ਬੰਦ ਕਰਾ ਕੇ ਸਾਹ।
ਬਰਨਾਲਾ ਦੇ ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਸਹਿਣਾ ਵਿੱਚ ਸੁਖਵਿੰਦਰ ਸਿੰਘ ਕਲਕੱਤਾ ਮੌਤ ਮਾਮਲੇ ਵਿੱਚ ਅੱਜ ਕੀਤਾ ਜਾਵੇਗਾ ਅੰਤਮ ਸੰਸਕਾਰ। ਪਿੰਡ ਸਹਿਣਾ ਵਿੱਚ ਵੱਡੇ ਪੱਧਰ ਤੇ ਅੰਤਮ ਸੰਸਕਾਰ ਦੇ ਮੌਕੇ ਤੇ ਬਹੁਤ ਸਾਰੀਆਂ ਸ਼ਖਸੀਅਤਾਂ ਜੁੜੀਆਂ। ਸਥਾਨਕ ਲੋਕਾਂ ਨੇ ਕਿਹਾ ਕਿ ਵਧੀਆ ਇਨਸਾਨ ਸਾਡੇ ਵਿੱਚ ਚਲਾ ਗਿਆ ਤੇ ਇਸ ਦੀ ਨਿਰਪੱਖ ਜਾਂਚ ਹੋਵੇ। ਉਹਨਾਂ ਪੰਜਾਬ ਸਰਕਾਰਾਂ ਤੇ ਕਈ ਨਿਸ਼ਾਨੇ ਵੀ ਸਾਧੇ ਗਏ।
ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਨੇ ਇੱਕ ਪੰਥਕ ਸੋਚ ਆ ਜਿਹੜੀ, ਉਹਦਾ ਕਤਲ ਕੀਤਾ ਗਾ, ਕਿਉਂਕਿ ਸੁਖਵਿੰਦਰ ਕਲਕੱਤਾ ਸਾਡਾ ਪੁਰਾਣਾ ਸਾਥੀ ਸੀਗਾ, ਸਰਪੰਚ ਯੂਨੀਅਨ ਬਲਾਕ ਸ਼ਹਿਣਾ ਦਾ ਪ੍ਰਧਾਨ ਵੀ ਸੀਗਾ ਤੇ ਬੜੇ ਲੰਬੇ ਸਮੇਂ ਤੋਂ ਅਸੀਂ ਦੇਖਦੇ ਹਾਂ ਕਿ ਕਲਕੱਤਾ ਲਗਾਤਾਰ ਲੋਕ ਹਿੱਤਾਂ ਲਈ ਲੜਾਈ ਲੜਦਾ ਸੀਗਾ। ਤੇ ਪਿਛਲੇ ਸਮੇਂ ਤੋਂ ਅਸੀਂ ਦੇਖ ਰਹੇ ਸੀ ਕਿ ਕਲਕੱਤਾ ਚਾਹੇ ਜਿਹੜਾ ਆਪਣਾ ਚਿਹਰੇ ਤੋਂ ਆਪਾਂ ਪੰਥਕ ਨਹੀਂ ਮੰਨ ਸਕਦੇ ਸੀ ਹਜੇ, ਕਿਉਂਕਿ ਉਹਦੇ ਕੇਸ ਨਹੀਂ ਰੱਖੇ ਸੀ ਜਾਂ ਉਹਨੇ ਦਾੜ੍ਹੀ ਨਹੀਂ ਰੱਖੀ ਸੀ, ਪਰ ਮੈਨੂੰ ਲੱਗਦਾ ਕਿ ਉਹ ਪੰਥਕ ਸੋਚ ਵੱਲ ਨੂੰ ਪ੍ਰੇਰਿਤ ਹੋ ਚੱਲਿਆ ਸੀ, ਕਿਉਂਕਿ ਆਮ ਤੌਰ ਤੇ ਜਿਹੜੀਆਂ ਵੀਡੀਓ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜਾਂ ਚੱਲ ਰਹੀਆਂ ਨੇ, ਉਹ ਹਮੇਸ਼ਾ ਹੀ ਚਾਹੇ ਸਾਡੇ ਗੁਰੂਆਂ ਦੀ ਗੱਲ ਕਰਦਾ ਸੀਗਾ, ਚਾਹੇ ਸਾਡੇ ਯੋਧਿਆਂ ਦੀ ਗੱਲ ਕਰਦਾ ਸੀਗਾ, ਚਾਹੇ ਅਸੀਂ ਸਿਮਰਨਜੀਤ ਸਿੰਘ ਮਾਨ ਦੇ ਨਾਲ ਉਹਨਾਂ ਨੇ ਜਦੋਂ ਦਾ ਸ਼ੁਰੂ ਕੀਤਾ ਸੀਗਾ ਧਰਨਿਆਂ 'ਚ, ਮੁਜ਼ਾਹਰਿਆਂ 'ਚ ਜਾਣਾ, ਉਸ ਸਮੇਂ ਤੋਂ ਲੈ ਕੇ ਮੈਨੂੰ ਲੱਗਦਾ ਕਿ ਉਹ ਪੰਥ ਵੱਲ ਨੂੰ ਪ੍ਰੇਰਿਤ ਹੋ ਚੁੱਕਿਆ ਸੀ। ਸੋ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਪਿਆ ਗਾ, ਕਿਉਂਕਿ ਸਾਨੂੰ ਲੱਗਦਾ ਸੀ ਕਿ ਇਹ ਪੰਥਕ ਚਿਹਰਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਸਾਡੇ ਬਜ਼ੁਰਗਾਂ ਦੇ ਜਾਂ ਨੌਜਵਾਨਾਂ ਦੇ ਲਈ ਇਹ ਇੱਕ ਮੱਲ੍ਹਮ ਪੱਟੀ ਦਾ ਕੰਮ ਕਰੂਗਾ, ਕਿਉਂਕਿ ਆਮ ਤੌਰ 'ਤੇ ਅਸੀਂ ਅੱਜ ਦੇਖਿਆ ਕਿ ਕਿਵੇਂ ਸਾਡੀਆਂ ਗਰੀਬ ਜਿਹੜੀਆਂ ਮਾਤਾਵਾਂ ਸੀ, ਕਿਵੇਂ ਕਿਸ ਤਰ੍ਹਾਂ ਰੋ ਰਹੀਆਂ ਸੀ ਅਤੇ ਇਸ ਤਰ੍ਹਾਂ ਲੱਗਦਾ ਸੀ ਕਿ ਉਹਨਾਂ ਦਾ ਜਿਹੜਾ ਪੁੱਤ ਚਲਾ ਗਿਆ। ਕਿਉਂਕਿ ਮੈਂ ਦੇਖਿਆ ਕਿ ਕਲਕੱਤੇ ਦੇ ਜਦੋਂ ਅਸੀਂ ਇੱਥੇ ਆਉਂਦੇ ਸੀਗੇ ਪੰਚਾਇਤ ਘਰ ਦੇ ਵਿੱਚ, ਉਦੋਂ ਬਹੁਤ ਸਾਰੀਆਂ ਸਾਡੀਆਂ ਮਾਵਾਂ ਉੱਥੇ ਬੈਠੀਆਂ ਸੀ, ਕਿਸੇ ਨੂੰ ਪੈਨਸ਼ਨਾਂ ਲਵਾਈਆਂ, ਕਿਸੇ ਦੇ ਹੋਰ ਨਰੇਗਾ ਦੇ ਜਿੰਨੇ ਵੀ ਕੰਮਕਾਰ ਸੀ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਜਿਹੜਾ ਉਹ ਕਰਵਾਉਂਦਾ ਸੀ। ਸੋ ਜਿੱਥੇ ਇੱਕ ਵਧੀਆ ਲੋਕ ਆਗੂ ਸਾਡੇ ਤੋਂ ਵਿਛੜ ਗਿਆ, ਉੱਥੇ ਮੈਂ ਸਮਝਦਾ ਕਿ ਸਾਡਾ ਪੰਥਕ ਆਗੂ ਆ ਜਿਹੜਾ ਸਮੇਂ ਤੋਂ ਪਹਿਲਾਂ ਚਲਾ ਗਿਆ, ਜਿਹਦੇ ਤੋਂ ਬਹੁਤ ਵੱਡੀਆਂ ਉਮੀਦਾਂ ਸੀ ਸਾਡੀ ਸਿੱਖ ਕੌਮ ਨੂੰ, ਸਾਡੇ ਪੰਥ ਨੂੰ, ਖਾਸ ਤੌਰ 'ਤੇ ਜਿੰਨੇ ਵੀ ਸਾਡੇ ਸਰਪੰਚ ਭਰਾ ਨੇ ਕਲਕੱਤੇ ਨਾਲ ਜੁੜੇ, ਸਾਨੂੰ ਬਹੁਤ ਵੱਡਾ ਘਾਟਾ ਪਿਆ ਗਿਆ, ਕਿਉਂਕਿ ਚੰਗਾ ਦੋਸਤ ਦਾ ਚਲੇ ਜਾਣਾ ਵੀ ਇੱਕ ਬਹੁਤ ਵੱਡਾ ਜਿਹੜਾ ਦੁੱਖ ਆ ਅਤੇ ਅਸੀਂ ਸਮਝਦੇ ਹਾਂ ਕਿ ਸਾਡਾ ਚੰਗਾ ਦੋਸਤ ਇਸ ਦੁਨੀਆ ਤੋਂ ਸਮੇਂ ਤੋਂ ਪਹਿਲਾਂ ਸਾਥੋਂ ਸਦਾ ਲਈ ਵਿਛੜ ਗਿਆ। ਪਰ ਫਿਰ ਵੀ ਅਸੀਂ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਉਹ ਸਾਡੇ ਭਰਾ ਨੂੰ ਆਤਮਿਕ ਸ਼ਾਂਤੀ ਬਖਸ਼ਣ, ਜਿੱਥੇ ਵੀ ਹੋਵੇ ਉਹ ਸਦਾ ਖੁਸ਼ ਰਹੇ। ਦੇਖੋ, ਮੈਂ ਸਮਝਦਾ ਕਿ ਬਹੁਤ ਸਾਲਾਂ ਬਾਅਦ ਕੋਈ ਇਸ ਤਰ੍ਹਾਂ ਦਾ ਜਿਹੜਾ ਨੌਜਵਾਨ ਪੈਦਾ ਹੁੰਦਾ ਜਿਹੜਾ ਪਿੰਡ ਲਈ ਕੰਮ ਕਰਦਾ ਗਾ। ਆਮ ਤੌਰ 'ਤੇ ਸਰਪੰਚਾਂ 'ਤੇ ਇਹ ਇਲਜ਼ਾਮ ਲੱਗਦੇ ਰਹਿੰਦੇ ਆ ਕਿ ਸਰਪੰਚ ਪਿੰਡ ਦੀ ਗ੍ਰਾਂਟ ਖਾ ਗਿਆ ਜਾਂ ਸਰਪੰਚ ਨੇ ਕਿਸੇ ਨਾਲ ਧੱਕੇਸ਼ਾਹੀ ਕੀਤੀ ਆ, ਪਰ ਸਾਨੂੰ ਮਾਣ ਆ ਕਿ ਸਾਡਾ ਦੋਸਤ, ਸਾਡਾ ਸਰਪੰਚ ਭਰਾ ਇੱਕ ਵੀ ਇਲਜ਼ਾਮ ਨਹੀਂ। ਅਤੇ ਮੈਂ ਦੂਜੀ ਬੇਨਤੀ ਇਹ ਕਰਨਾ ਚਾਹੁੰਦਾ ਗਾ, ਬੇਸ਼ੱਕ ਸਾਡੀ ਜਿਹੜੀ ਐਜੀਟੇਸ਼ਨ ਚੱਲੀ ਸੀ ਉਹ ਇੱਕ ਮਾਂ ਦੇ ਜਜ਼ਬਾਤਾਂ ਦੇ ਅੱਗੇ ਅਸੀਂ ਝੁੱਕ ਕੇ ਉਹ ਜਿਹੜੀ ਐਜੀਟੇਸ਼ਨ ਸਾਡੀ ਖਤਮ ਹੋਈ ਆ, ਪਰ ਫਿਰ ਵੀ ਸਾਨੂੰ ਫਖਰ ਮਹਿਸੂਸ ਆ ਕਿ ਸਾਡੇ ਸਰਪੰਚ ਨੇ ਅਜੇ ਵੀ ਪ੍ਰਸ਼ਾਸਨ ਤੋਂ 15 ਲੱਖ ਰੁਪਈਆ ਲੈਣਾ ਗਾ। ਕੋਈ ਪੰਜਾਬ ਦੇ ਵਿੱਚ ਜਾਂ ਇਤਿਹਾਸ 'ਚ ਇਹ ਮਿਸਾਲ ਨਹੀਂ ਕਿ ਕਿਸੇ ਸਰਪੰਚ ਨੇ ਅੱਜ ਤੱਕ 2 ਸਾਲ ਹੋ ਗਏ ਪੰਚਾਇਤ ਬਦਲੀ ਨੂੰ, ਉਹਨੇ ਜਿਹੜਾ ਹੈਗਾ ਪ੍ਰਸ਼ਾਸਨ ਤੋਂ ਪੈਸੇ ਲੈਣੇ ਆ। ਜਦੋਂ ਸਾਡੀਆਂ ਲਗਾਤਾਰ ਸਾਡੀਆਂ ਐਕਸ਼ਨ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ ਸੀ, ਉਹਦੇ ਵਿੱਚ ਅਸੀਂ ਜਾ ਕੇ ਜਦੋਂ ਮੰਗ ਰੱਖੀ ਤਾਂ ਪ੍ਰਸ਼ਾਸਨ ਨੇ ਪਹਿਲੇ ਮੀਟਿੰਗ ਦੇ ਵਿੱਚ ਇਹ ਕਹਿ ਦਿੱਤਾ ਸੀ 7.5 ਲੱਖ ਅਸੀਂ ਕਲਕੱਤੇ ਦੇਣਾ, ਪਰ ਜਦੋਂ ਅਸੀਂ ਮੀਟਿੰਗਾਂ ਦੇ ਵਿੱਚ ਲਗਾਤਾਰ ਜਿਹੜੇ ਬਿੱਲਾਂ ਦੀ ਗੱਲ ਕੀਤੀ ਜਾਂ ਕਲਕੱਤੇ ਦੇ ਕੰਮਾਂ ਨੂੰ ਦੁਬਾਰਾ ਰੀਚੈਕਿੰਗ ਦੀ ਗੱਲ ਕੀਤੀ ਤਾਂ ਪ੍ਰਸ਼ਾਸਨ ਨੇ 15 ਲੱਖ ਰੁਪਈਆ ਦੇਣ ਦਾ ਸਾਨੂੰ ਵਾਅਦਾ ਕਰ ਲਿਆ ਸੀ ਕਿ ਹਾਂ, ਅਸੀਂ 15 ਲੱਖ ਰੁਪਈਆ ਕਲਕੱਤੇ ਦਾ ਦੇਣਾ। ਅਤੇ ਇੱਦੋਂ ਜਿਹੜੀ ਇਮਾਨਦਾਰੀ ਦੀ ਝਲਕ ਆ ਜਿਹੜੀ ਉਹ ਪੰਜਾਬ 'ਚ ਕਿਤੇ ਨਹੀਂ ਮਿਲਦੀ। ਸੋ ਗਰੀਬਾਂ ਦਾ ਮਸੀਹਾ ਸੀ, ਗਰੀਬਾਂ ਦੀ ਲੜਾਈ ਲੜਦਾ ਸਮੇਂ ਤੋਂ ਪਹਿਲਾਂ ਇਸ ਦੁਨੀਆ ਤੋਂ ਚਲਾ ਗਿਆ।
ਅੱਜ ਸਾਡੇ ਸਤਿਕਾਰਯੋਗ ਵੀਰ ਸੁਖਵਿੰਦਰ ਸਿੰਘ ਕਲਕੱਤਾ ਦਾ ਸੰਸਕਾਰ ਕੀਤਾ ਗਿਆ, ਜਿਹਦਾ 4 ਤਰੀਕ ਨੂੰ ਮੇਨ ਬੱਸ ਸਟੈਂਡ ਛੈਣਾ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀਗਾ। ਉਹਦੇ ਅੱਜ ਸੰਸਕਾਰ ਤੇ ਇਹੋ ਜਿਹਾ ਕੋਈ ਪੰਜਾਬ ਵਾਸੀ ਚਾਹੇ ਪਿੰਡ ਵਾਸੀ, ਕੋਈ ਵੀ ਉਹ ਸਿਆਸੀ ਪਾਰਟੀ ਦਾ ਆਗੂ ਜਾਂ ਜਥੇਬੰਦੀਆਂ ਦਾ ਆਗੂ, ਇਹੋ ਜਿਹਾ ਕੋਈ ਨਹੀਂ ਜਿਹੜਾ ਨਾ ਪਹੁੰਚਿਆ ਹੋਵੇ ਜਾਂ ਜਿਹਦੇ ਉਹਦੇ ਕਿਸੇ ਦੇ ਅੱਖ ਦੇ ਵਿੱਚੋਂ ਹੰਝੂ ਨਾ ਆਇਆ ਹੋਵੇ, ਕਿਉਂਕਿ ਸਾਡੇ ਪਿੰਡ ਦੇ ਜਿਹੜੇ ਸਰਬਪੱਖੀ ਵਿਕਾਸ ਕਾਰਜਾਂ ਦੀ ਗੱਲ ਕਰਨ ਵਾਲਾ, ਲੋਕਾਂ ਦੀ ਧਰਨਿਆਂ ਤੇ ਆਵਾਜ਼ ਬੁਲੰਦ ਕਰਨ ਵਾਲਾ ਇਹ ਸੁਖਵਿੰਦਰ ਸਿੰਘ ਜਿਹੜਾ ਕਲਕੱਤਾ ਹੀਰਾ, ਇਹਨੂੰ ਅੱਜ ਸਾਰੇ ਲੋਕ ਗਮਾ ਕੇ ਬਹੁਤ ਪਛਤਾ ਰਹੇ ਨੇ।
ਕਿਵੇਂ ਲੱਗਦਾ, ਉਹਦੇ ਜਾਣ ਤੋਂ ਬਾਅਦ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਦੇ ਕੋਈ ਕਮੀ ਆਵੇਗੀ?
ਕਮੀ ਤਾਂ ਦੇਖੋ ਜੀ, ਉਹਦੀ ਸੋਚ ਸੀਗੀ, ਉਹ ਵਿਦੇਸ਼ਾਂ ਦੇ ਵਿੱਚ PR ਸੀਗਾ, ਉਹਦੀ ਸੋਚ ਸੀ ਮੈਂ ਪਿੰਡ ਨੂੰ ਅੱਗੇ ਲੈ ਕੇ ਜਾਵਾਂ। ਇਸੇ ਕਰਕੇ ਉਹ ਆਪਦੀਆਂ ਜਿਹੜੀਆਂ ਵਿਦੇਸ਼ਾਂ ਦੀਆਂ PR ਵਗੈਰਾ ਹੋਰ ਸਾਰਾ ਕੁਝ ਛੱਡ ਕੇ ਉਹ ਪਿੰਡ ਦੀ ਆਪਦੀ ਧਰਤੀ ਤੇ ਬੈਠਾ ਸੀਗਾ ਵੀ ਹਾਂ ਮੈਂ ਪਿੰਡ ਨੂੰ ਜਿਹੜਾ ਵੀ ਕਿਸ ਤਰ੍ਹਾਂ ਅੱਗੇ ਲਿਜਾ ਸਕਾਂ। ਉਹਦੀ ਸੋਚ ਸੀਗੀ ਵੀ ਜਿਹੜੀਆਂ ਪਿੰਡ ਨੂੰ ਮੈਂ ਵਿਰਾਸਤਾਂ ਦੇਵਾਂ, ਵੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਯਾਦ ਰੱਖੇ ਕਿ ਹਾਂ ਸਾਡੀ ਜਿਹੜੀ ਪੰਚਾਇਤ ਸੀਗੀ ਉਸ ਟਾਈਮ ਦੀ ਮੌਕੇ ਦੀ, ਮੈਂ ਉਹਦੇ ਨਾਲ ਪੰਚਾਇਤ ਮੈਂਬਰ ਸੀਗਾ ਉਸ ਟਾਈਮ 'ਤੇ, ਵੀ ਜਿਹੜੀ ਉਹ ਪੰਚਾਇਤ ਨੂੰ ਵੀ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਵੀ ਇਹ ਮਾਤਾ ਮਲਕੀਤ ਕੌਰ ਦੀ ਅਗਵਾਈ ਵਿੱਚ ਉਹਨਾਂ ਦੇ ਪੁੱਤਰ ਸੁਖਵਿੰਦਰ ਸਿੰਘ ਕਲਕੱਤਾ ਨੇ ਇਹ ਜਿਹੜੀਆਂ ਬਣਾਈਆਂ ਨੇ ਚੀਜ਼ਾਂ ਜੀ, ਜਿਵੇਂ ਪੰਚਾਇਤ ਘਰ ਹੈਗਾ, ਨਰੇਗਾ ਭਵਨ ਜਾਂ ਪਿੰਡ ਦੇ ਮਤਲਬ ਕਿ ਵੀ ਥਾਪਰ ਮਾਡਲ ਆ ਜਾਂ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਕੰਮ ਅਸੀਂ ਮਤਲਬ ਕਿ ਵੀ ਲਗਾਤਾਰ ਮਾਤਾ ਮਲਕੀਤ ਕੌਰ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ ਅਤੇ ਪਿੰਡ ਦੇ ਵਿਕਾਸ ਕਾਰਜ ਕੀਤੇ ਆ ਜੀ।
ਤਰਨਤਾਰਨ ਤੋਂ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਸੰਦੀਪ ਸਿੰਘ ਦੇ ਭਰਾ ਮਨਦੀਪ ਸਿੰਘ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ, ਜਿਸ ਤੋਂ ਬਾਅਦ ਕੱਲ ਮਨਦੀਪ ਸਿੰਘ ਨੇ ਆਪਣੀ ਸਮੁੱਚੀ ਟੀਮ ਬਾਪੂ ਤਰਸੇਮ ਸਿੰਘ ਤੇ ਭਾਈ ਅੰਮ੍ਰਿਤਪਾਲ ਦੀ ਮਾਤਾ ਦੇ ਨਾਲ ਤਰਨਤਾਰਨ ਗੁਰੂ ਘਰ ਵਿੱਚ ਨਤਮਸਤਕ ਹੋਣ ਤੋਂ ਬਾਅਦ ਤਰਨਤਾਰਨ ਵਿਖੇ ਆਪਣੇ ਮੁੱਖ ਦਫ਼ਤਰ ਦਾ ਉਦਘਾਟਨ ਕਰਨ ਪਹੁੰਚੇ, ਜਿੱਥੇ ਉਹਨਾਂ ਨੇ ਸਮੁੱਚੀ ਪ੍ਰੈਸ ਵਾਰਤਾ ਨੂੰ ਸੰਬੋਧਨ ਕੀਤਾ।
ਸਾਡਾ ਅਜੇ ਤੱਕ ਰਾਬਤਾ ਨਹੀਂ ਹੋਇਆ ਉਹਨਾਂ ਨਾਲ, ਨਾ ਕਦੀ ਫੋਨ ਤੇ ਗੱਲ ਜਾਂ ਉਸ ਤਰ੍ਹਾਂ ਕਦੀ ਨਹੀਂ ਆਪਾਂ ਮਿਲੇ ਉਹਨਾਂ ਨੂੰ। ਪਰ ਜਿਹੜਾ ਉਹਨਾਂ ਦਾ ਡਿਸੀਜਨ ਆ ਉਹ ਗਲਤ ਲਿੱਤਾ ਉਹਨਾਂ ਡਿਸੀਜਨ। ਬਾਕੀ ਧਰਮੀ ਫੌਜੀ ਸਤਿਕਾਰਯੋਗ ਹੈ, ਉਹਨਾਂ ਵਾਸਤੇ ਬਹੁਤ ਜ਼ਿਆਦਾ ਸਤਿਕਾਰ ਕਰਦੇ ਉਹਨਾਂ ਦਾ ਜੀ ਆਪਾਂ।
ਨਸ਼ੇ ਤੋਂ ਇਲਾਵਾ ਇੱਕ ਹੋਰ ਜਿਹੜਾ ਆ, ਜਿਹਨੂੰ ਆਪਾਂ ਕਹਿ ਲਈਏ ਅੱਤਵਾਦ, ਗੈਂਗਸਟਰਵਾਦ ਜਿਹੜਾ ਹੈ ਉਹ ਬਹੁਤ ਜ਼ਿਆਦਾ ਕਿਨਾਂ ਦੇ ਤਰਨਤਾਰਨ ਦੇ ਵਿੱਚ ਹੈ, ਉਹਨੂੰ ਕਿੱਦਾਂ ਦੇਖਦੇ ਜੀ?
ਦੇਖੋ, ਮੈਂ ਉਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਮੇਰਾ ਫਸਟ ਡੇ ਹੈ ਜੀ। ਸਾਡਾ ਬੈਕਗ੍ਰਾਉਂਡ ਕੋਈ ਰਾਜਨੀਤਿਕ ਪਰਿਵਾਰ ਦੇ ਵਿੱਚੋਂ ਨਹੀਂ ਹੈਗਾ। ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਮਤਲਬ ਕਿ ਕਹਿ ਲਓ ਤਰਨਤਾਰਨ ਹਲਕੇ ਵਿੱਚ ਵਿਚਰਾਂਗਾ, ਸਾਰੀਆਂ ਸੰਗਤਾਂ ਨੂੰ ਪੁੱਛਾਂਗਾ ਕੀ ਕਾਰਨ ਹੈ, ਕੀ ਕੀ ਇੱਥੇ ਕੀ ਇਸ ਤਰ੍ਹਾਂ ਦਾ ਮਾਹੌਲ ਚੱਲਦਾ ਪਿਆ, ਉਹ ਫਿਰ ਆਪਣੇ ਵਿਚਾਰ ਦੱਸਣਗੇ, ਉਹਦੇ ਉੱਤੇ ਹੱਲ ਕੀਤਾ ਜਾਏਗਾ।
ਲੇਕਿਨ ਮਨਦੀਪ ਸਿੰਘ ਜੀ, ਕੀ ਸੋਚਦੇ ਹੋ?
ਆਖਰ ਤੁਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਉਮੀਦਵਾਰ ਬਣੇ ਜੋ, ਕੋਈ ਨਾ ਕੋਈ ਤੇ ਸਰਚ ਕੀਤਾ ਹੀ ਹੋਵੇਗਾ ਕਿ ਤਰਨਤਾਰਨ ਹਲਕੇ ਦੇ ਵਿੱਚ ਆਹ ਕੁਝ ਹੋਣ ਵਾਲਾ ਹੈ ਤੇ ਆਹ ਕੁਝ ਹੋ ਰਿਹਾ ਹੈ।
ਦੇਖੋ, ਜਿਹੜਾ ਤੁਸੀਂ ਵਾਕਈ ਸਹੀ ਕਹਿ ਰਹੇ ਹੋ, ਨਸ਼ੇ ਦਾ ਮੁੱਦਾ ਕਾਫੀ ਜ਼ਿਆਦਾ ਗੰਭੀਰ ਹੈ, ਖਾਸ ਕਰਕੇ ਤਰਨਤਾਰਨ ਹਿੱਸੇ ਦੇ ਵਿੱਚ। ਤੇ ਆਪਣਾ ਇੱਕ ਤੁਹਾਡਾ ਮੁੱਦਾ ਹੈ ਤੁਹਾਡਾ ਕਾਰੋਬਾਰ ਦੇ ਵਿੱਚ, ਕਾਰੋਬਾਰ ਵੀ ਕਾਫੀ ਜ਼ਿਆਦਾ ਡਾਊਨਫੋਲ ਤੇ ਜਾ ਰਿਹਾ। ਇਹ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਹੈ ਡਾਊਨਫੋਲ, ਕਿਉਂਕਿ ਜਦੋਂ ਦੀ ਇਹ ਸਰਕਾਰ ਬਣੀ ਹੈ ਕੰਮ ਤੇ ਵੇਖੋ ਉਹਨਾਂ ਨੇ ਕੁਛ ਕੀਤੇ ਨਹੀਂ ਹੈ। ਸਿਰਫ ਇਹਨਾਂ ਨੇ ਕੀਤਾ ਕੀ ਹੈ ਕਿ ਬਿੱਲ ਫ੍ਰੀ ਕਰਤੇ ਹੈ। ਦੇਖੋ, ਪੰਜਾਬ ਦੇ ਵਿੱਚ ਇੱਕ ਹਿਸਾਬ ਨਾਲ ਨਾ ਮੰਗਤੇ ਬਣਾ ਕੇ ਰੱਖਤਾ ਵਾ ਕਿ ਆਪਣੇ ਪੰਜਾਬੀਆਂ ਨੂੰ ਬਿੱਲ ਫ੍ਰੀ ਦਾ ਕੋਈ ਫਾਇਦਾ ਹੈਗਾ ਹੀ ਨਹੀਂ ਹੈ। ਜਦ ਕਿ ਇਹਨਾਂ ਨੂੰ ਚਾਹੀਦਾ ਨੌਜਵਾਨਾਂ ਨੂੰ ਆਪਣੀ ਨੌਕਰੀ ਦੇਣ, ਜ਼ਿਆਦਾ ਫਾਇਦਾ ਹੋਏਗਾ। 70 ਤੋਂ 80% ਆਪਣੀ ਨੌਜਵਾਨੀ ਸਾਰੀ ਬਾਹਰ ਜਾ ਚੁੱਕੀ ਹੈ। ਉਹਦਾ ਕਾਰਨ ਕੀ ਹੈ ਕਿ ਇਹ ਕੋਈ ਵੀ ਇੱਥੇ ਸਿਰ ਚੁੱਕਦਾ ਵਾ ਤੇ ਸਿੱਧਾ ਉਹਦੇ ਵਾਸਤੇ ਗੋਲੀ ਆ, ਜਿਹਦਾ ਕਾਰੋਬਾਰ ਚੱਲਦਾ ਉਹਦੇ ਵਾਸਤੇ ਸਿੱਧੀ ਗੋਲੀ ਹੈ ਜੀ।
ਮਨਦੀਪ ਜੀ, ਫਿਰੌਤੀਆਂ ਬਹੁਤ ਆਉਂਦੀਆਂ ਨੇ ਇੱਥੇ ਵਪਾਰੀਆਂ ਨੂੰ। ਕੀ ਲੱਗਦਾ ਪ੍ਰਸ਼ਾਸਨ ਦਾ ਕਿਸ ਤਰੀਕੇ ਦੇ ਰਾਬਤੇ ਹੋਣਗੇ ਜਾਂ ਕੀ ਹੱਲ ਹੈ ਇਹਨਾਂ ਫਿਰੌਤੀਆਂ ਦਾ, ਇਹਨਾਂ ਗੈਂਗਸਟਰਾਂ ਦਾ?
ਕਿਉਂਕਿ ਮਾਝਾ ਬੈਲਟ ਹੈ, ਬਾਰਡਰ ਬੈਲਟ ਹੈ, ਪਹਿਲਾਂ ਹੀ ਬਹੁਤ ਇਹਨਾਂ ਨੂੰ ਸਹਿਣਾ ਪੈਂਦਾ ਹੈ, ਲੇਕਿਨ ਸ਼ਹਿਰ ਦੇ ਵਿੱਚ ਵੀ ਖੁਸ਼ਹਾਲੀ ਨਹੀਂ ਹੈਗੀ। ਬਹੁਤ ਲੋਕ ਡਰਦੇ ਨੇ ਵਪਾਰ ਕਰਨ ਤੋਂ, ਬਹੁਤ ਲੋਕ ਭੱਜ ਵੀ ਬਾਹਰ ਇਹੀ ਗੱਲਾਂ ਤੋਂ ਰਹੇ ਆ ਕਿ ਇੱਥੇ ਵਪਾਰ ਨਹੀਂ ਕਰ ਸਕਦੇ, ਫਿਰੌਤੀਆਂ ਬਹੁਤ, ਗੈਂਗਸਟਰਵਾਦ ਬਹੁਤ ਹੈ।
ਦੇਖੋ, ਮੈਂ ਉਹ ਤੁਹਾਨੂੰ 2 ਮਿੰਟ ਪਹਿਲਾਂ ਵੀ ਇਹੋ ਦੱਸ ਕੇ ਗਿਆ ਵਾਂ ਕਿ ਹੱਲ ਦੇਖੋ ਜੀ, ਮੈਂ ਤੁਹਾਨੂੰ ਉਹ ਬੇਨਤੀ ਕਰਦਾ ਵੀ ਕਿ ਮੇਰਾ ਬੈਕਗ੍ਰਾਉਂਡ ਪਿਛਲਾ ਨਹੀਂ ਹੈਗਾ ਪੋਲੀਟੀਕਲ, ਠੀਕ ਹੈ ਜੀ।
ਹੱਲ ਕੀ ਹੈ ਫਿਰੌਤੀਆਂ?
ਮੈਂ ਵੀ ਇੱਕ ਦੁਕਾਨਦਾਰ ਵਪਾਰੀ ਹਾਂ, ਮੇਰੀ ਵੀ ਉੱਥੇ ਦੁਕਾਨ ਅੰਮ੍ਰਿਤਸਰ ਦੇ ਵਿੱਚ ਹੈ। ਤੇ ਇਹ ਹੌਲੀ ਹੌਲੀ ਜਿਹੜੇ ਮਸਲੇ ਆ ਨਾ, ਇੱਕਦਮ ਤੇ ਹੱਲ ਹੋਣੇ ਨਹੀਂ। ਸਟਾਰਟਿੰਗ ਦੇਖੋ, ਅੱਜ ਮੇਰਾ ਪਹਿਲਾ ਦਿਨ ਹੈ, ਜਿਉਂ ਜਿਉਂ ਮੈਂ ਅੱਗੇ ਵਿਚਰਾਂਗਾ ਤੇ ਸਾਰੇ ਹੱਲ ਹੋਣਗੇ ਜੀ।
ਤਰਨਤਾਰਨ ਇੱਕ ਨਾਮ ਦਾ ਜ਼ਿਲ੍ਹਾ ਹੈ, ਕਿਉਂਕਿ ਕਾਂਗਰਸ ਵੱਲੋਂ ਇਹ ਜ਼ਿਲ੍ਹਾ ਬਣਾਇਆ ਗਿਆ ਸੀ, ਪਰ ਅਜੇ ਤੱਕ ਨਾ ਤੇ ਇਸ ਜ਼ਿਲ੍ਹੇ ਦੇ ਵਿੱਚ ਕੋਈ ਯੂਨੀਵਰਸਿਟੀ ਆ, ਨਾ ਕੋਈ ਟੌਪ ਦਾ ਕਾਲਜ ਹੈ ਔਰ ਨਾ ਹੀ ਚੰਗੀ ਪਾਰਕ ਹੈ। ਇਸ ਟਾਈਮ ਤੇ ਜਿਹੜਾ ਕੂੜੇ ਦਾ ਡੰਪ ਹੈ ਨਾ, ਉਹਨੂੰ ਲੈ ਕੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਫੈਲੀ ਹੋਈ ਆ। ਅਗਰ ਜੋ ਤੁਸੀਂ ਤੁਹਾਨੂੰ ਜਿਹੜੀ ਤਰਨਤਾਰਨ ਦੀ ਜਿਹੜੀ ਸੰਗਤ ਹੈ, ਤਰਨਤਾਰਨ ਦੇ ਲੋਕ ਤੁਹਾਨੂੰ ਫਤਵਾ ਦੇ ਦਿੰਦੇ ਆ, ਤੇ ਇਹ ਜਿਹੜੇ ਅਹਿਮ ਮੁੱਦੇ ਇਹ ਪਹਿਲ ਦੇ ਆਧਾਰ ਤੇ ਕਰੋਗੇ?
ਬਿਲਕੁਲ ਜੀ ਬਿਲਕੁਲ, ਸਾਰੇ ਮੁੱਦੇ ਪਹਿਲ ਦੇ ਆਧਾਰ 'ਤੇ ਹੋਣਗੇ। ਮੈਂ ਦੇਖੋ ਆਪਣੇ ਕੋਈ ਘਰੇਲੂ ਮਸਲੇ ਵਾਸਤੇ ਮਤਲਬ ਕਿ ਨਹੀਂ ਐਮਐਲਏ ਬਣਨਾ, ਇਹ ਤਾਂ ਲੋਕਾਂ ਦੀ ਸੇਵਾ ਵਾਸਤੇ ਮੈਂ ਆਉਣਾ ਅੱਗੇ ਜੀ, ਨਾ ਕਿ ਮੈਂ ਆਪਣੇ ਪਰਿਵਾਰ ਵਾਸਤੇ ਆਇਆ। ਇਹ ਲੋਕਾਂ ਦੀ ਸੇਵਾ ਵਾਸਤੇ ਆਇਆ ਤੇ ਲੋਕਾਂ ਨੇ ਮੈਨੂੰ ਚੁਣਿਆ ਜੀ, ਇੱਥੋਂ ਦਾ ਪੰਥ ਨੇ ਚੁਣਿਆ ਜੀ ਇੱਥੋਂ।
ਸਰਕਾਰ ਤੇ ਸਰ ਆਮ ਆਦਮੀ ਪਾਰਟੀ ਦੀ ਹੈ, ਜੇ ਤੁਸੀਂ ਐਮਐਲਏ ਬਣ ਜਾਂਦੇ ਜੇ ਤੇ ਵਿਕਾਸ ਵਾਸਤੇ ਪੈਸੇ ਕਿੱਥੋਂ ਲੈ ਕੇ ਆਉਣੇ ਆ?
ਇਹ ਦੇਖੋ ਜੀ, ਵਿਧਾਨ ਸਭਾ ਨੇ ਪੈਸੇ ਦੇਣੇ ਆ, ਮੈਂ ਘਰੋਂ ਤੇ ਦੇਖੋ ਨਹੀਂ ਲਾਣੇ, ਵਿਧਾਨ ਸਭਾ ਨੇ ਪੈਸੇ ਦੇਣੇ ਮੈਨੂੰ ਸਾਰੇ।
ਵਿਧਾਨ ਸਭਾ ਤੋਂ ਤੁਹਾਨੂੰ ਪੈਸੇ ਮਿਲਣਗੇ, ਆਸ ਲੱਗਦੀ ਤੁਹਾਨੂੰ?
ਬਿਲਕੁਲ ਜੀ ਬਿਲਕੁਲ, ਜੇ ਬਾਕੀ ਨੁਮਾਇੰਦਿਆਂ ਨੂੰ ਮਿਲਦੇ, ਮੈਨੂੰ ਕਿਉਂ ਨਹੀਂ ਮਿਲਣਗੇ?
ਐਮਪੀ ਸਾਹਿਬ ਦਾ ਤੇ ਫੰਡ ਰਿਲੀਜ਼ ਕੀਤਾ ਨਹੀਂ ਜੀ ਸੈਂਟਰ ਸਰਕਾਰ ਨੇ, ਜਿਹੜਾ 5 ਕਰੋੜ ਰੁਪਇਆ ਸਾਲਾਨਾ ਮਿਲਦਾ।
ਦੇਖੋ, ਐਸੇ ਕਰਕੇ ਤਾਂ ਸੰਗਤਾਂ ਦਾ ਰੋਸ ਹੈ ਬਹੁਤ ਜ਼ਿਆਦਾ। ਹੁਣ ਦੇਖੋ, ਇੰਨੀ ਜ਼ਿਆਦਾ ਵੋਟ ਦੇ ਹਿਸਾਬ ਵੋਟ ਨਾਲ ਜਿਤਾਇਆ ਹੋਵੇ ਹੈ ਮੈਂਬਰ ਪਾਰਲੀਮੈਂਟ ਨੂੰ, ਤੇ ਉਹਨਾਂ ਵਾ ਫੰਡ ਰਿਲੀਜ਼ ਕਿਉਂ ਨਹੀਂ ਕਰਦੇ? ਉਹਦਾ ਰੀਜ਼ਨ ਇੱਕੋ ਹੀ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੀ ਛਵੀ ਨੂੰ ਖਰਾਬ ਕੀਤਾ ਜਾਵੇ, ਪੰਥ ਦੇ ਵਿੱਚ ਜਿਹੜਾ ਮੈਸੇਜ ਜਿਹੜਾ ਉਹ ਮਾੜਾ ਜਾਵੇ ਤੇ ਗਾਂਹ ਕੋਈ ਵੀ ਬੰਦਾ ਸਿਰ ਨਾ ਚੁੱਕੇ ਕਿ ਉਹਨੂੰ ਵੋਟ ਨਾ ਪਵੇ। ਇਹ ਚੀਜ਼ ਸਰਕਾਰਾਂ ਦਬਾਉਂਦੀਆਂ ਪਈਆਂ ਜਾਣ।
ਸਰ, ਵੋਟਾਂ ਵੇਲੇ ਹੀ ਪੰਥ ਨੂੰ ਕਿਉਂ ਖਤਰਾ ਹੋ ਜਾਂਦਾ, ਅੱਗੋਂ ਪਿੱਛੋਂ ਕਿਉਂ ਨਹੀਂ ਪੰਥ ਨੂੰ ਖਤਰਾ ਹੁੰਦਾ?
ਦੇਖੋ, ਖਾਲੀ ਇੱਥੇ ਪੰਥ ਨੂੰ ਨਹੀਂ ਖਤਰਾ, ਵਪਾਰੀਆਂ ਨੂੰ ਵੀ ਖਤਰਾ ਵਾ, ਤੁਹਾਡੇ ਦੂਜੇ ਸਾਰੇ ਵਰਗਾਂ ਨੂੰ ਖਤਰਾ ਚੱਲਦਾ ਪਿਆ ਇੱਥੇ। ਖਾਲੀ ਪੰਥ ਨੂੰ ਨਹੀਂ ਖਤਰਾ, ਸਾਰਿਆਂ ਨੂੰ ਖਤਰਾ ਜੀ ਇੱਥੇ। ਹੁਣ ਜਿਹੜਾ ਕਲਕੱਤੇ ਉਹ ਜਿਹੜਾ ਵੀਰ ਮਾਰਿਆ ਗਿਆ, ਸਰਪੰਚ ਮਾਰਿਆ ਗਿਆ, ਉਹ ਕੋਈ ਪੰਥ ਦਾ ਥੋੜ੍ਹੀ ਗੱਲਬਾਤ ਕਰਦਾ ਸੀ, ਉਹ ਨਸ਼ੇ ਬੰਦ ਕਰਾਉਣ ਦੀ ਗੱਲਬਾਤ ਕਰਦਾ ਪਿਆ ਸੀ ਤੇ ਉਹਨੂੰ ਵੀ ਤਾਂ ਗੋਲੀ ਮਿਲੀ ਹੈ।
ਬੀਜੇਪੀ ਪਾਰਟੀ ਦਾ ਕਹਿਣਾ ਕਿ ਜੇ ਪੰਜਾਬ ਦਾ ਸੁਧਾਰ ਕਰ ਸਕਦੀ ਹੈ ਤੇ ਕੇਵਲ ਬੀਜੇਪੀ ਕਰ ਸਕਦੀ, ਹੋਰ ਕੋਈ ਪਾਰਟੀ ਨਹੀਂ ਕਰ ਸਕਦੀ।
ਨਹੀਂ ਜੀ ਨਹੀਂ, ਇਸ ਤਰ੍ਹਾਂ ਵਹਿਮ ਹੀ ਹੈ ਜੀ ਇਹ। ਤੇ ਜਿਹੜੀ ਆਪਣੀ ਅਕਾਲੀ ਦਲ ਸਰਕਾਰ ਆ, ਵਾਰਸ ਪੰਜਾਬ ਅਕਾਲੀ ਦਲ ਸਰਕਾਰ ਆਏਗੀ ਤੇ ਕਾਫੀ ਸੁਧਾਰ ਹੋਊਗਾ।
ਸੁਨੇਹਾ ਕੀ ਹੈ ਤਰਨਤਾਰਨ ਹਲਕਾ ਵਾਸੀਆਂ ਨੂੰ? ਤੁਹਾਨੂੰ ਨੁਮਾਇੰਦੇ ਬਣਾਇਆ ਗਿਆ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ, ਤੁਸੀਂ ਪਿੰਡੋਂ ਪਿੰਡੀ ਪਹੁੰਚਣਾ, ਹੁਣ ਚੋਣ ਮੁਹਿੰਮ ਦੀ ਸ਼ੁਰੂਆਤ ਹੋ ਚੁੱਕੀ ਅੱਜ ਤੋਂ, ਕੀ ਸੁਨੇਹਾ ਹੈ ਚੈਨਲ ਦੇ ਮਾਧਿਅਮ ਰਾਹੀਂ ਹਲਕਾ ਵਾਸੀਆਂ ਨੂੰ?
ਦੇਖੋ, ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਇੱਕੋ ਸੁਨੇਹਾ ਦੇਣਾ ਚਾਹੁੰਦਾ ਸੰਗਤਾਂ ਦੇ ਨੂੰ ਕਿ ਦੇਖੋ, ਜਿਹੜੇ ਵੀ ਨੁਮਾਇੰਦੇ ਤੁਹਾਡੇ ਕੋਲ ਆਉਂਦੇ ਪਏ ਨਾ, ਇਹਨਾਂ ਨੂੰ ਪੁੱਛੋ ਜਿਹੜੀ ਸਰਕਾਰ ਮੌਜੂਦਾ ਹੈ, ਇਹਨਾਂ ਨੇ 3 ਸਾਲ ਦੇ ਵਿੱਚ ਕੀਤਾ ਕਿ ਗਰਾਊਂਡ ਤੇ ਕੰਮ ਕੀਤਾ ਵਾ, ਫੇਰ ਹੀ ਵੋਟ ਇਹਨਾਂ ਨੂੰ ਪਾਓ। ਜੇ ਤੇ ਗਰਾਊਂਡ ਤੇ ਨਹੀਂ ਕੁਛ ਕੀਤਾ, ਫਿਰ ਤੇ ਵੋਟ ਪਾਉਣਾ ਵੇਖੋ ਬਣਦਾ ਨਹੀਂ, ਵੋਟ ਹੀ ਆਪਣੀ ਵੇਸਟ ਕਰਨੀ ਇਹਨਾਂ ਨੇ। ਮੇਰੇ ਕੋਲ ਦੇਖੋ ਸਮਾਂ ਥੋੜ੍ਹਾ ਵਾ, ਪਰ ਫਿਰ ਵੀ ਦੇਖੋ ਜਿੰਨਾ ਪਹਿਲ ਦੇ ਆਧਾਰ ਤੇ ਕੰਮ ਹੋਏਗਾ ਅਸੀਂ ਜ਼ਰੂਰ ਕਰਾਂਗੇ ਜੀ।
ਸਰ, ਤਰਨਤਾਰਨ
ਦੂਸਰੀਆਂ ਪਾਰਟੀਆਂ ਆਉਂਦੀਆਂ ਨੇ, ਇਹ ਕੱਟੜਪੰਥੀਆਂ ਦੀ ਸਰਕਾਰ ਹੈ, ਖਾਲਿਸਤਾਨੀ ਇਹ ਸਮਰਥਕ ਹੈ।
ਅਗਰ ਜੇ ਤੁਸੀਂ ਇਹਨਾਂ ਨੂੰ ਵੋਟ ਪਾਓਗੇ ਜਾਂ ਇਹਨਾਂ ਨੂੰ ਜਿਤਾਓਗੇ, ਪੰਜਾਬ ਦਾ ਮਾਹੌਲ ਹੋਰ ਜ਼ਿਆਦਾ ਖਰਾਬ ਹੋਵੇਗਾ।
ਚਲੋ ਜੋ ਕਹਿੰਦੇ ਮੰਨ ਲੈਂਦੇ ਇਹਨਾਂ ਦੀ ਗੱਲ, ਪਰ ਮੇਰੇ ਮੰਨਣ 'ਚ ਨਹੀਂ ਆਉਂਦੀ। ਰੀਜ਼ਨ ਹੈ ਕਿ ਦੇਖੋ, ਜਿੱਥੇ ਮੇਰੀ ਦੁਕਾਨ ਹੈ ਨਾ ਭਾਜੀ, ਚਾਰ ਚੁਫੇਰੇ ਦੇਖੋ ਨਾ, ਸਾਰੇ ਹਿੰਦੂ ਵੀਰ ਭਰਾ ਨੇ ਭਾਜੀ ਸਾਰੇ ਉੱਥੇ, ਠੀਕ ਹੈ ਜੀ। ਚਾਹ ਵੀ ਉਹਨਾਂ ਨਾਲ ਸਾਂਝੀ ਸਾਡੀ, ਰੋਟੀ ਵੀ ਉਹਨਾਂ ਨਾਲ ਸਾਂਝੀ ਹੈ, ਕਾਰੋਬਾਰ ਵੀ ਸਾਰਾ ਸਾਂਝਾ। ਇਹ ਥੋੜ੍ਹੀ ਇਹ ਹਿੰਦੂ ਦੀ ਦੁਕਾਨ ਮੈਂ ਕੋਈ ਸਮਾਨ ਨਹੀਂ ਲੈਣਾ, ਇਹ ਸਰਦਾਰ ਦੀ ਦੁਕਾਨ ਕੋਈ ਮੈਂ ਸਮਾਨ, ਇੱਦਾਂ ਦਾ ਕੁਛ ਵੀ ਨਹੀਂ ਹੈਗਾ, ਨਾ ਕਦੀ ਹੋਏਗਾ।
ਪਠਾਨਕੋਟ ਵਿੱਚ ਸਿਹਤ ਵਿਭਾਗ ਦੇ ਫੂਡ ਸੇਫਟੀ ਵਿੰਗ ਵੱਲੋਂ ਮਠਿਆਈਆਂ ਦੀਆਂ ਵੱਖ-ਵੱਖ ਦੁਕਾਨਾਂ ਵਿੱਚ ਜਾ ਕੇ ਸੈਂਪਲ ਭਰੇ ਗਏ ਅਤੇ ਕਰੀਬ 2 ਦਰਜਨ ਮਠਿਆਈਆਂ ਦੀਆਂ ਦੁਕਾਨਾਂ ਤੇ ਛਾਪੇਮਾਰੀ ਕੀਤੀ ਗਈ। ਇਸ ਸੰਬੰਧ ਵਿੱਚ ਫੂਡ ਸੇਫਟੀ ਸਹਾਇਕ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਤਿਉਹਾਰਾਂ ਦੇ ਦਿਨਾਂ ਵਿੱਚ ਮਿਲਾਵਟਖੋਰੀ ਸਿਰੇ ਤੇ ਹੁੰਦੀ ਹੈ, ਇਸ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਸਾਡੇ ਮਾਨਯੋਗ Commissioner Food and Drug Administration Punjab Doctor Sardar Dilraj Singh ji ਤੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਪਠਾਨਕੋਟ ਸ਼੍ਰੀ ਅਦਿੱਤਿਆ ਜੀ, ਇਹਨਾਂ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜਾ ਆ ਸਾਡੀ ਫੂਡ ਸੇਫਟੀ ਜਿਹੜਾ ਟੀਮ ਹੈਗੀ ਆ, ਉਹਦੇ ਵੱਲੋਂ ਮੈਂ ਐਜ਼ ਏ ਸਹਾਇਕ ਕਮਿਸ਼ਨਰ ਫੂਡ ਤੇ ਮੇਰੇ ਨਾਲ ਸਾਡੇ ਫੂਡ ਸੇਫਟੀ ਅਫਸਰ ਜਿਹੜੇ ਆ, ਅਸੀਂ ਜਿਹੜੇ ਆ ਅਲੱਗ-ਅਲੱਗ ਖਾਣ ਪੀਣ ਵਾਲੀਆਂ ਵਸਤੂਆਂ ਜਿਹੜੀਆਂ ਆ, ਉਹਦੀ ਜਿਹੜੀ ਆ ਚੈਕਿੰਗ ਕਰ ਰਹੇ ਹੈਗੇ ਆ। ਇਸ ਚੈਕਿੰਗ ਦੇ ਦੌਰਾਨ ਜਿਹੜਾ ਆ ਅਸੀਂ ਜਿਹੜਾ ਹੈਗਾ ਆ ਸਾਡੀ ਫੂਡ ਸੇਫਟੀ ਆਫੀਸਰਸ ਵੱਲੋਂ ਜਿਹੜਾ ਹੈਗਾ ਆ ਉਹ ਵਰਕ ਤੋਂ ਬਣੀਆਂ ਮਿਠਾਈਆਂ ਦੇ, ਜਿਨ੍ਹਾਂ ਜਿਨ੍ਹਾਂ ਮਿਠਾਈਆਂ ਦੇ ਉੱਤੇ ਵਰਕ ਲੱਗਾ ਆ ਜਾਂ ਖੋਆ ਜਾਂ ਹੋਰ ਜਿਹੜੀਆਂ ਦੇਸੀ ਘਿਓ ਤੋਂ ਬਣੀਆਂ ਮਿਠਾਈਆਂ ਆ ਜਾਂ ਹੋਰ ਮਿਠਾਈਆਂ ਆਦਿ ਜਿਹੜੀਆਂ ਆ, ਇਹਨਾਂ ਚੀਜ਼ਾਂ ਦਾ ਜਿਹੜਾ ਆ ਸੈਂਪਲ ਲੈ ਕੇ ਜਿਹੜਾ ਆ ਸਾਡੀ ਸਟੇਟ ਫੂਡ ਲੈਬ ਜਿਹੜੇ ਆ ਉਹ ਭੇਜੇ ਜਾ ਰਹੇ ਆ। ਜੋ ਵੀ ਉਹਦੀ ਰਿਪੋਰਟ ਆਏਗੀ, ਉਹਦੇ ਹਿਸਾਬ ਨਾਲ ਜਿਹੜੀ ਆ ਜੋ ਵੀ ਬਣਦੀ ਫੂਡ ਸੇਫਟੀ ਸਟੈਂਡਰਡ ਐਕਟ ਦੀ ਕਾਰਵਾਈ ਜਿਹੜੀ ਆ ਉਹ ਫਿਰ ਅਮਲ ਦੇ ਵਿੱਚ ਲਿਆਂਦੀ ਜਾਏਗੀ ਜੀ। ਇਸ ਤੋਂ ਇਲਾਵਾ ਅਸੀਂ ਜਿਹੜੇ ਵੀ ਜਗ੍ਹਾ ਦੇ ਉੱਤੇ ਚੈਕਿੰਗ ਕਰਨ ਜਾ ਰਹੇ ਆ ਜਾਂ ਆਪ ਜੀ ਦੇ ਮਾਧਿਅਮ ਰਾਹੀਂ ਸਾਰੇ ਦੁਕਾਨਦਾਰਾਂ ਨੂੰ ਅਤੇ ਜਿਹੜੇ ਆਮ ਪਬਲਿਕ ਹੈ ਜੀ, ਉਹਨਾਂ ਨੂੰ ਵੀ ਅਪੀਲ ਕਰਦੇ ਆ ਵੀ ਉਹ ਆਪਣੀਆਂ ਦੁਕਾਨਦਾਰ ਆਪਣੀਆਂ ਦੁਕਾਨ ਤੇ ਸਾਫ਼ ਸਫਾਈ ਨਾਲ ਚੰਗੇ ਤਰੀਕੇ ਨਾਲ ਜਿਹੜਾ ਆਪਣਾ ਖਾਣ ਪੀਣ ਦਾ ਸਮਾਨ ਜਾਂ ਮਿਠਾਈਆਂ ਆਦਿ ਬਣਾਉਣ ਤੇ ਲੋਕੀ ਵੀ ਜਿਹੜਾ ਆ ਉਹ ਸਾਫ਼ ਸੁਥਰੀਆਂ ਚੀਜ਼ਾਂ ਦੇਖ ਕੇ ਤੇ ਤਾਂ ਹੀ ਇਹ ਚੀਜ਼ਾਂ ਖਰੀਦਣ, ਕਿਉਂਕਿ ਇਹ ਜਿਹੜੀ ਚੀਜ਼ ਆ ਇਹ ਦੋਨੇ ਪਾਸੇ ਹੀ ਜਿਹੜੀ ਆ ਡਿਪੈਂਡ ਕਰਦੀ ਆ। ਲੋਕੀ ਵੀ ਅੱਛਾ ਖਾਣ ਤੇ ਦੁਕਾਨਦਾਰ ਵੀ ਅੱਛਾ ਜਿਹੜਾ ਆ ਲੋਕਾਂ ਨੂੰ ਖਾਣ ਪੀਣ ਦਾ ਸਮਾਨ ਦੇਣ, ਤਾਂ ਹੀ ਜਿਹੜਾ ਆ ਸਾਰਾ ਤਰੀਕੇ ਦੇ ਨਾਲ ਜਿਹੜਾ ਆ ਆਪਾਂ ਆਪਣਾ ਜਿਹੜਾ ਜ਼ਿਲ੍ਹਾ ਆ ਇਹਨੂੰ ਅੱਛੇ ਤਰੀਕੇ ਦੇ ਨਾਲ ਜਿਹੜਾ ਆ ਕੰਮ ਕਰਵਾ ਸਕਦੇ ਆ। ਦੀਵਾਲੀ ਦੇ ਸੰਬੰਧ ਦੇ ਵਿੱਚ ਮੈਂ ਉਹੀ ਆਪ ਜੀ ਨੂੰ ਦੱਸ ਰਿਹਾ ਹਾਂ, ਅਸੀਂ ਜਿਹੜਾ ਆ ਬਾਰ-ਬਾਰ ਜਿਹੜੇ ਦੁਕਾਨਦਾਰ ਹੈਗੇ ਆ ਉਹਨਾਂ ਨੂੰ ਬਾਰ-ਬਾਰ ਜਿਹੜੀਆਂ ਹਦਾਇਤਾਂ ਵੀ ਜਾਰੀ ਕਰ ਰਹੇ ਹੈਗੇ ਆ ਕਿ ਉਹ ਆਪਣੀਆਂ ਦੁਕਾਨਾਂ ਤੇ ਜਾਂ ਆਪਣੀ ਜਿਹੜੀਆਂ ਵਰਕਸ਼ਾਪ ਆ ਜਾਂ ਜਿੱਥੇ ਉਹ ਖਾਣ ਪੀਣ ਦਾ ਸਮਾਨ ਜਾਂ ਮਿਠਾਈਆਂ ਆਦਿ ਤਿਆਰ ਕਰਦੇ ਆ, ਉੱਥੇ ਸਾਫ਼ ਸਫਾਈ ਰੱਖਣ, ਉਨੀ ਕੁ ਚੀਜ਼ ਬਣਾਉਣ ਜਿੰਨੀ ਕੁ ਉਹਨਾਂ ਨੂੰ ਲੱਗਦਾ ਹੈ ਵੀ ਉਹ ਵਿਕ ਸਕਦੀ ਆ, ਔਰ ਜੋ ਵੀ ਤਿਆਰ ਕਰਦੇ ਆ ਉਹਨੂੰ ਅੱਛੇ ਸਹੀ ਟੈਂਪਰੇਚਰ ਦੇ ਉੱਤੇ ਢੱਕ ਕੇ ਰੱਖਣ ਤਾਂ ਕਿ ਉਹ ਚੀਜ਼ ਜਿਹੜੀ ਆ ਲੋਕਾਂ ਨੂੰ ਸਾਫ਼ ਸੁਥਰੀ ਤੇ ਸਹੀ ਤਰੀਕੇ ਨਾਲ ਜਿਹੜੀ ਉਹ ਪਰੋਸੀ ਜਾ ਸਕੇ। ਦੇਖੋ, ਜਿਹੜੀ ਚੀਜ਼ ਜਿੱਥੇ ਵੀ ਬਣਦੀ ਆ ਉਹ ਜਗ੍ਹਾ ਜਿਹੜੀ ਆ ਉਹ ਸਾਫ਼ ਸੁਥਰੀ ਹੋਣੀ ਚਾਹੀਦੀ ਆ। ਬਟ ਗੱਲ ਕੀ ਹੁੰਦੀ ਆ ਵੀ ਇਹ ਜਦੋਂ ਕਹਿੰਦੇ ਆ ਵੀ ਜਦੋਂ ਅਸੀਂ ਕੰਮ ਕਰਦੇ ਆ ਉਸ ਟਾਈਮ ਜਿਹੜਾ ਆ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੇ ਵੀ ਇਹਨਾਂ ਦੇ ਕਾਰੀਗਰ ਆ ਜਾਂ ਦੂਸਰੇ ਬੰਦੇ ਆ ਉਹ ਕੰਮ ਕਰਦੇ ਆ, ਬਟ ਫਿਰ ਵੀ ਜਿਹੜਾ ਆ ਇਹਨਾਂ ਨੂੰ ਜਿਹੜੇ ਜੋ ਵੀ ਨੋਰਮਸ ਹੈਗੇ ਆ ਫੂਡ ਸੇਫਟੀ ਸਟੈਂਡਰਡ ਐਕਟ ਦੇ, ਉਹਦੇ ਅਕੋਰਡਿੰਗਲੀ ਹੀ ਕੰਮ ਕਰਨਾ ਚਾਹੀਦਾ, ਕਿਉਂਕਿ ਖਾਣਾ ਅੱਛਾ ਬਣਾਉਣਾ ਤੇ ਅੱਛਾ ਪਰੋਸਣਾ, ਦੋਵੇਂ ਚੀਜ਼ਾਂ ਜਿਹੜੀਆਂ ਆ ਉਹ ਫੂਡ ਸੇਫਟੀ ਸਟੈਂਡਰਡ ਐਕਟ ਦੇ ਵਿੱਚ ਆਉਂਦੀਆਂ। ਅਸੀਂ ਜਿਹੜਾ ਆ ਇਹ ਸ਼ਾਪਸ ਦੇ ਉੱਤੇ ਜਿਹੜੀ ਚੈਕਿੰਗ ਕਰਦੇ ਆ, ਜਿਨ੍ਹਾਂ ਦੇ ਇਹਨਾਂ ਦੇ ਜਿੱਦਾਂ ਕੁਝ ਜਿਹੜੇ ਹੈਗੇ ਆ ਕੁਝ ਨੋਰਮਸ ਜਿਹੜੇ ਆ ਉਹ ਸਹੀ ਨਹੀਂ ਸੀਗੀ, ਉਹਦੇ ਸਬੰਧ ਦੇ ਵਿੱਚ ਦੁਕਾਨਦਾਰਾਂ ਨੂੰ ਜਿਹੜੇ ਆ ਇੰਪਰੂਵਮੈਂਟ ਨੋਟਿਸ ਵੀ ਜਿਹੜੇ ਆ ਉਹ ਜਾਰੀ ਕੀਤੇ ਆ, ਤਾਂ ਕਿ ਉਹ ਜਿਹੜਾ ਆ ਉਹ ਕੁਝ ਟਾਈਮ ਦੇ ਵਿੱਚ ਵਿੱਚ ਹੀ ਜਿਹੜਾ ਆ ਉਹ ਚੀਜ਼ਾਂ ਠੀਕ ਕਰਕੇ ਤੇ ਉਹ ਜਿਹੜਾ ਆ ਆਪਣਾ ਵਧੀਆ ਤੇ ਸਾਫ਼ ਸੁਥਰਾ ਕੰਮ ਕਰਨ। ਇਹ ਫੂਡ ਸੇਫਟੀ ਸਟੈਂਡਰਡ ਐਕਟ ਦੀ ਜੋ ਵੀ ਰਿਪੋਰਟ ਆਉਂਦੀ ਆ, ਉਹ ਰਿਪੋਰਟ ਆਉਣ ਤੇ ਹੀ ਉਹਦੇ ਤੇ ਡਿਪੈਂਡ ਕਰਦਾ ਆ ਵੀ ਉਹਦੀ ਰਿਪੋਰਟ ਕੀ ਆਈ ਆ। ਫਿਰ ਉਸ ਤੋਂ ਬਾਅਦ ਜਿਹੜਾ ਆ ਉਹ ਸਾਡੇ ਫੂਡ ਸੇਫਟੀ ਆਫਿਸਰਸ ਵੱਲੋਂ ਜਿਹੜਾ ਆ ਉਹ ਜਿਹੜਾ ਆ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਕੇਸ ਲਗਾਇਆ ਜਾਂਦਾ ਆ। ਜੋ ਵੀ ਉਹਦੀ ਬਣਦੀ ਕਾਰਵਾਈ ਆ ਜਾਂ ਜੋ ਵੀ ਉਹਦਾ ਅਗਾਂਹ ਸਿੱਟਾ ਆ, ਉਹ ਮਾਨਯੋਗ ਅਦਾਲਤ ਵੱਲੋਂ ਹੀ ਜਿਹੜਾ ਆ ਉਹ ਡਿਸਾਈਡ ਕੀਤਾ ਜਾਂਦਾ।
ਪੰਜਾਬ ਦੇ ਪੈਰਿਸ ਦੇ ਨਾਮ ਨਾਲ ਜਾਣੇ ਜਾਂਦੇ ਵਿਰਾਸਤੀ ਸ਼ਹਿਰ ਕਪੂਰਥਲਾ ਨੂੰ ਸਾਫ਼ ਸੁਥਰਾ ਰੱਖਣ ਦੀ ਜ਼ਿੰਮੇਵਾਰੀ ਹੁਣ ਇੱਥੋਂ ਦੇ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਆਪਣੇ ਮੋਢਿਆਂ ਤੇ ਚੁੱਕ ਲਈ ਹੈ। 1 ਅਕਤੂਬਰ ਤੋਂ ਰਾਣਾ ਗੁਰਜੀਤ ਸਿੰਘ ਅਤੇ ਨਗਰ ਨਿਗਮ ਕਪੂਰਥਲਾ ਤੇ ਕਾਂਗਰਸ ਦੇ ਕੌਂਸਲਰਾਂ ਵੱਲੋਂ ਆਪਣੀ ਜੇਬ ਵਿੱਚੋਂ ਪੈਸੇ ਖਰਚ ਕੇ ਸ਼ਹਿਰ ਵਿੱਚੋਂ ਕੂੜਾ ਚੁਕਵਾਇਆ ਜਾ ਰਿਹਾ ਹੈ। ਇਸ ਕਾਰਜ ਲਈ ਰੋਜ਼ਾਨਾ 15 ਦੇ ਕਰੀਬ ਕਰਮਚਾਰੀ ਕੂੜਾ ਚੁੱਕਦੇ ਹਨ। ਇਸ ਦੌਰਾਨ ਰਾਣਾ ਗੁਰਜੀਤ ਨੇ ਦੱਸਿਆ ਕਿ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ 10 ਵਜੇ ਤੱਕ ਕੂੜਾ ਸੁੱਟਣ ਵਾਲੇ ਪੁਆਇੰਟਾਂ ਤੇ ਕੂੜਾ ਸੁੱਟ ਦਿਆ ਕਰਨ। ਉਧਰ ਸ਼ਹਿਰ ਵਾਸੀਆਂ ਵੱਲੋਂ ਰਾਣਾ ਗੁਰਜੀਤ ਸਿੰਘ ਦੀ ਇਸ ਪਹਿਲ ਕਦਮੀ ਦਾ ਆਮ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ।
ਕੁੰਦਰ ਸਿੰਘ ਬਾਬਾ ਜੀ।
ਠੀਕ ਹੈ ਸੁਖਵਿੰਦਰ ਜੀ, ਕੀ ਕਹਿਣਾ ਚਾਹੋਗੇ ਅੱਜ ਇੱਥੇ ਸ਼ਹਿਰ ਦੇ ਵਿੱਚ ਤੁਹਾਨੂੰ ਕੂੜਾ ਕਿਤੇ ਦੇਖਿਆ ਮਿਲਿਆ?
ਨਹੀਂ ਸਰ, ਸਫਾਈ ਹੋ ਰਹੀ ਸਰ ਸਾਰੇ ਸ਼ਹਿਰ 'ਚ। ਰਾਣਾ ਗੁਰਜੀਤ ਐਮਐਲਏ ਸਾਹਿਬ ਵੱਲੋਂ ਸਾਰੇ ਸ਼ਹਿਰ 'ਚ ਸਫਾਈ ਹੋ ਰਹੀ ਸਰ।
ਉਹ ਆਪਣੇ ਖਰਚੇ ਤੇ ਕਰਾ ਰਹੇ?
ਹਾਂਜੀ ਸਰ, ਆਪਣੇ ਖਰਚੇ ਕਰਾ ਰਹੇ ਸਰ। ਹਾਂਜੀ।
ਕੀ ਕੀ ਕਹਿਣਾ ਚਾਹੋਗੇ ਤੁਸੀਂ, ਕਿ ਵਧੀਆ ਗੱਲ ਹੈ ਇਹ?
ਬਹੁਤ ਵਧੀਆ ਗੱਲ ਹੈ ਸਰ, ਰਾਣਾ ਗੁਰਜੀਤ ਸਿੰਘ ਜੀ ਕਰਾ ਰਹੇ ਜੀ ਆਪਣੇ ਵੱਲੋਂ। ਬਹੁਤ ਵਧੀਆ ਸ਼ਹਿਰ 'ਚ ਸਫਾਈ ਹੋ ਰਹੀ ਸਰ। ਪਹਿਲੋਂ ਗੰਦ ਪਿਆ ਰਹਿੰਦਾ ਸੀ ਸਾਰੇ ਸ਼ਹਿਰ, ਕੋਈ ਚੁੱਕਦਾ ਨਹੀਂ ਹੁੰਦਾ ਸੀ ਕੂੜਾ। ਹੁਣ ਬਹੁਤ ਵਧੀਆ ਸਫਾਈ ਹੋ ਰਹੀ ਸਰ।
ਇਹਨਾਂ ਲੱਗਦਾ ਕਿ ਕਿਉਂਕਿ ਅੱਗੇ ਕੂੜਾ ਪਿਆ ਰਹਿੰਦਾ ਸੀਗਾ, ਲੋਕ ਜਿਹੜੇ ਕਪੂਰਥਲੇ ਦੇ ਬਿਮਾਰੀਆਂ ਨਾਲ ਘਿਰੇ ਰਹਿੰਦੇ ਸੀਗੇ ਤੇ ਹੁਣ ਇੱਥੋਂ ਲੰਘਦੇ ਸੀਗੇ ਉਦੋਂ ਵੀ ਮੁਸ਼ਕਲਾਂ ਹੁੰਦੀਆਂ ਸੀ।
ਹਾਂਜੀ, ਮੁਸ਼ਕਲਾਂ ਬਹੁਤ ਹੁੰਦੀਆਂ ਜੀ, ਬਹੁਤ ਮੁਸ਼ਕਲਾਂ ਹੁੰਦੀਆਂ ਉੱਥੇ।
ਕਾਰਪੋਰੇਸ਼ਨ ਕਿਉਂ ਨਹੀਂ ਚੁਕਾ ਰਹੀ?
ਸਰ, ਕਾਰਪੋਰੇਸ਼ਨ ਚੁਕਾ ਰਹੀ ਸਰ।
ਨਹੀਂ ਨਹੀਂ।
ਚੁਕਾ ਰਹੀ ਸਰ, ਦੱਸੋ।
ਨਹੀਂ, ਕਾਰਪੋਰੇਸ਼ਨ
ਤੁਹਾਨੂੰ ਕੀ ਲੱਗਦਾ ਕਿ ਕੋਈ ਉਹ ਵੀ
ਇੱਕ ਮਿੰਟ ਤੱਕ ਜਾ
ਹੈਂ?
ਕੁਛ ਨਹੀਂ ਹੁੰਦਾ।
ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਸਰ, ਬਹੁਤ ਵਧੀਆ ਸਰ, ਚੁਕਾ ਰਹੇ, ਕੂੜਾ ਚੁਕਾ ਰਹੇ।
ਮੇਅਰ ਸਾਹਿਬ ਆਉਂਦੇ ਆ ਵੇਖੋ?
ਮੇਅਰ ਸਾਹਿਬ ਆਉਂਦੇ ਸਰ, ਆਉਂਦੇ।
ਕੌਣ ਕਰੂਗਾ? ਉਹ ਫਿਰ ਵੀ ਇਹੀ ਕਰਨਗੇ। ਇਹਨਾਂ ਨੇ ਦੁਬਾਰਾ ਵੀ ਲੜਨਾ ਤੇ ਰਾਣੇ ਨੂੰ ਲੜਾਉਣਾ ਵੀ ਆ। ਤੇ ਜੇ ਲੋਕ ਭਰੋਸਾ ਕਰਦੇ ਆ ਤੇ ਜ਼ਿੰਮੇਵਾਰੀ ਵੀ ਸਾਡੀ ਆ। ਉਹ ਜ਼ਿੰਮੇਵਾਰੀ ਨੂੰ ਸਮਝਦਾ ਹੋਇਆ ਡੰਪਾਂ ਤੋਂ ਸਫਾਈ ਕਰਨੀ, ਕੂੜਾ ਚੱਕ ਕੇ ਡੰਪ ਤੇ ਸੁੱਟਣਾ, ਇਹ ਸਾਡੀ ਜ਼ਿੰਮੇਵਾਰੀ ਹੋਊਗੀ, ਸਾਡੀ ਮੇਅਰ ਦੀ, ਡਿਪਟੀ ਮੇਅਰਾਂ ਦੀ, ਐਮਸੀਆਂ ਦੀ, ਔਰ ਸਾਰਿਆਂ ਨੇ ਜ਼ਿੰਮੇਵਾਰੀ ਮਨਜੀਤ ਨੂੰ ਦਿੱਤੀ ਆ। ਉੱਤਰਦਾਈ ਮਨਜੀਤ ਹੋਏਗਾ।
ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਸ਼ਹਿਰ ਵਾਲਿਓ। ਲੇਕਿਨ ਮੈਂ ਇੱਕ ਗੁਜ਼ਾਰਿਸ਼ ਕਰਨੀ ਚਾਹੁੰਦਾ ਕਿ ਜੇ ਸ਼ਹਿਰ ਨੂੰ ਸਾਫ਼ ਰੱਖਣਾ ਚਾਹੁੰਦੇ ਆ ਤੇ 10 ਵਜੇ ਤੋਂ ਪਹਿਲਾਂ ਪਹਿਲਾਂ ਡੰਪਾਂ ਦੇ ਉੱਤੇ ਤੁਸੀਂ ਕੂੜਾ ਸੁੱਟ ਦਿਆ ਕਰੋ। ਸਾਰਾ ਦਿਨ ਕੋਈ ਕੂੜਾ ਨਹੀਂ ਚੱਕ ਸਕਦਾ। ਔਰ ਜਗ੍ਹਾ ਜਗ੍ਹਾ ਡੰਪ ਨਵੇਂ ਆਪਣੀ ਮਰਜ਼ੀ ਨਾਲ ਨਾ ਬਣਾਓ। ਇਹ ਸ਼ਹਿਰ ਤਾਂ ਸਾਫ਼ ਰਹਿ ਸਕਦਾ। ਦੇਖੋ, ਮੈਨੂੰ ਅੱਜ ਕਰੀਬ 25 ਸਾਲ ਹੋ ਗਏ, ਇਹਦੇ ਚ ਕੋਈ ਦੋ ਰਾਏ ਨਹੀਂ। ਕਪੂਰਥਲੇ ਵਾਲਿਆਂ ਨੇ ਮੈਨੂੰ ਬਹੁਤ ਕੁਝ ਦਿੱਤਾ। ਮੈਨੂੰ ਐਮਐਲਏ, ਐਮਪੀ, ਘਰ ਦਾ ਕੋਈ ਜੀ ਨਹੀਂ ਛੱਡਿਆ ਜਿਹੜਾ ਐਮਐਲਏ ਨਾ ਬਣਾਇਆ ਹੋਵੇ। ਤੁਹਾਡਾ ਰਿਣੀ ਆ ਮੈਂ। ਔਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿਹੜੇ ਸਰਕਾਰੀ EMPLOYEE ਆ, ਇਹ ਕਮਿਸ਼ਨਰ ਦੀ ਡਿਊਟੀ ਬਣਦੀ ਆ ਕਿ ਅੰਦਰੋਂ ਕੂੜਾ ਚਾਹੇ ਰਿਕਸ਼ਿਆਂ ਰਾਹੀਂ ਚਾਹੇ ਕਿਸੇ ਰਾਹੀਂ ਉਹ ਲਿਆ ਕੇ ਤੇ ਡੰਪਾਂ ਤੇ ਸੁੱਟਿਆ ਜਾਵੇ। ਔਰ ਜੇ ਉੱਥੇ ਵੀ ਫੇਲ ਹੋ ਜਾਏਗੀ ਤੇ ਪਬਲਿਕਲੀ, ਜਿੱਦਾਂ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ ਤਾਂ ਪ੍ਰੈਸ ਕਾਨਫਰੰਸ ਕਰਕੇ ਜਾਂ ਮੈਨੂੰ ਮੇਰੇ ਕੰਨ 'ਚ ਕਹਿ ਦਿੱਤਾ ਜਾਵੇ ਕਿ ਇਹ ਜ਼ਿੰਮੇਵਾਰੀ ਵੀ ਤੂੰ ਲੈ ਲਾ, ਤੇ ਮੈਂ ਉਹ ਵੀ ਲੈ ਲਾਂਗਾ।
ਬੀਤੀ ਰਾਤ ਕਥਲੌਰ ਵਾਈਲਡ ਲਾਈਫ ਸੈਂਚੁਰੀ ਦੇ ਬਹਾਦਰਪੁਰ ਪਿੰਡ ਨਾਲ ਲੱਗਦੀ ਹੱਦ ਵਿੱਚੋਂ ਲੱਕੜ ਤਸਕਰਾਂ ਵੱਲੋਂ ਖੈਰ ਦੀ ਲੱਕੜ ਦੀ ਕਟਾਈ ਕਰਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਵਾਈਲਡ ਲਾਈਫ ਸੈਂਚੁਰੀ ਦੇ ਅਧਿਕਾਰੀਆਂ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਨਾਕਾਮ ਕਰ ਦਿੱਤਾ ਗਿਆ ਤੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ।
ਆਪਾਂ ਨਾ ਆਪਣੇ ਅਫਸਰਾਂ ਦੇ ਹੁਕਮਾਂ ਅਨੁਸਾਰ ਜਿਹੜੇ ਸਾਡੇ ਰੋਜ਼ ਨਾਕੇ ਹੁੰਦੇ ਆ ਜੀ, ਵੱਖ-ਵੱਖ ਥਾਵਾਂ ਤੇ ਸਾਡੇ ਨਾਕੇ ਲੱਗੇ ਹੁੰਦੇ ਆ ਜੀ। ਰਾਤ ਵੀ ਸਾਡਾ ਵੱਖ-ਵੱਖ ਥਾਵਾਂ ਤੇ ਜਿਹੜਾ ਨਾਕਾ ਚੱਲਦਾ ਪਿਆ ਸੀਗਾ ਤੇ ਸਾਨੂੰ ਸਾਡੇ ਬੰਦਿਆਂ ਤੋਂ ਇਨਫੋਰਮੇਸ਼ਨ ਮਿਲੀ ਹੈ ਕੋਈ ਬੰਦੇ ਜਿਹੜੇ ਹੈਗੇ ਆ ਗਲਤ ਤਰੀਕੇ ਨਾਲ ਵੀ ਸੈਂਚਰੀ 'ਚ ਐਂਟਰ ਕੀਤੇ ਆ ਜੀ ਬਹਾਦਰਪੁਰ ਦੇ ਨਜ਼ਦੀਕ। ਅਸੀਂ ਤੁਰੰਤ ਐਕਸ਼ਨ ਲੈਂਦੇ ਹੋਏ ਆਪਣੇ ਅਫਸਰਾਂ ਦੇ ਧਿਆਨ 'ਚ ਅਸੀਂ ਲਿਆਤਾ, ਨਾਲ ਹੀ ਨਾਲ ਹੀ ਪੁਲਿਸ ਦੇ ਧਿਆਨ 'ਚ ਲਿਆਤਾ ਜੀ। ਪੁਲਿਸ ਦੀ ਮਦਦ ਨਾਲ, ਆਪਣੇ ਸੀਨੀਅਰ ਅਫਸਰਾਂ ਦੀ ਮਦਦ ਨਾਲ ਅਸੀਂ ਜਿਹੜਾ ਮੌਕੇ ਦੇ ਨਾਕੇ ਜਗ੍ਹਾ ਜਗ੍ਹਾ ਲਗਾ ਲਏ ਆ, ਉਹਨਾਂ ਨੂੰ ਘੇਰਾ ਪਾ ਲਿਆ। ਜਦੋਂ ਅਸੀਂ ਇਹਨਾਂ ਨੂੰ ਮਤਲਬ ਕਿ ਇਹਦਾ ਪਿੱਛਾ ਕੀਤਾ ਆ ਤੇ ਇਹ ਸਾਨੂੰ ਦੇਖ ਕੇ ਫਰਾਰ ਹੋ ਗਿਆ। ਮੌਕੇ ਤੇ ਜਿਹੜੀ ਗੱਡੀ ਸੀ ਲੋਡ, ਉਹ ਅਸੀਂ ਕਬਜ਼ੇ 'ਚ ਲੈ ਲਈ ਆਪਣੇ ਜੀ। ਹਾਂਜੀ।
ਕਿੰਨੇ ਕੁਆਂਟਲ?
ਇਹ ਲਗਭਗ ਅਸੀਂ ਹੁਣ ਚੈਕਿੰਗ ਕਰਨ ਤੇ ਪਾਇਆ ਗਿਆ, 10 ਬੂਟੇ ਪਹਿਲੇ ਮਿਲੇ ਆ ਜੀ। ਬਾਕੀ ਫਾਈਨਲ ਚੈਕਿੰਗ ਕਰਕੇ ਇਹਦੀ ਰਿਪੋਰਟ ਪੂਰੀ ਬਣਾ ਕੇ ਜੀ ਅਸੀਂ ਥਾਣੇ ਜਿਹੜੀ ਦੇ ਦੇ ਦਾਂਗੇ ਜੀ। ਕਾਫੀ ਜਿਹੜਾ ਇੱਕ ਤਕੜਾ ਜਿਹੜਾ ਜਿਹਨੂੰ ਗਰੋਹ ਕਹਿੰਦੇ ਉਹ ਗੈਂਗ ਹੈ ਇਹ। ਕਾਫੀ ਜਿਹੜੇ ਸਾਲ ਡੇਢ ਸਾਲ ਤੋਂ ਐਕਟਿਵ ਹੋਇਆ ਪਿਆ ਪੂਰੇ ਜ਼ਿਲ੍ਹੇ 'ਚ। ਵੱਖ-ਵੱਖ ਥਾਵਾਂ ਤੇ ਕਾਫੀ ਇਹਨਾਂ ਨੇ ਜਿਹੜੀਆਂ ਚੋਰੀਆਂ ਕੀਤੀਆਂ ਹੋਈਆਂ। ਸੁਜਾਨਪੁਰ ਵੀ ਦਰਜ ਹੋਇਆ ਪਰਚੇ ਇਹਨਾਂ ਤੇ, ਧਾਰ ਵੀ ਹੋਇਆ, ਦਨੇਰੇ ਵੀ ਹੋਏ ਆ ਤੇ ਕਾਫੀ ਜ਼ਿਲ੍ਹੇ 'ਚ ਇਹ ਐਕਟਿਵ ਹੈਗਾ ਗਰੋਹ। ਹੁਣ ਇਹਨਾਂ ਤੇ ਅਸੀਂ ਥੋੜਾ ਕਾਬੂ ਕੀਤਾ ਇਹਨਾਂ ਨੂੰ। ਅਸੀਂ ਐਸਐਸਪੀ ਸਾਹਿਬ, ਆਪਣੇ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਬੇਨਤੀ, ਐਸਐਚਓ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤਾਂ ਜੋ ਦੁਬਾਰਾ ਇਹ ਕੰਮ ਕਰਨ ਦੀ ਇਹਨਾਂ ਦੀ ਹਿੰਮਤ ਨਾ ਪਵੇ।
ਅੰਬਾਲਾ ਦੇ ਸਾਹਾ ਖੇਤਰ ਵਿੱਚ ਇੱਕ ਫੈਕਟਰੀ ਵਿੱਚ ਕੰਮ ਕਰਨ ਜਾ ਰਹੇ ਮਜ਼ਦੂਰ ਦੇ ਸਾਥੀ ਨੇ ਉਸ ਦੇ ਗੁਪਤ ਅੰਗ ਵਿੱਚ ਪ੍ਰੈਸ਼ਰ ਦੀ ਹਵਾ ਪਾਉਣ ਨਾਲ ਉਸ ਦੀ ਮੌਤ ਹੋ ਗਈ। ਮਰਨ ਵਾਲੇ ਦੀ ਪਹਿਚਾਣ ਵੀਓ ਕੇਸਰੀ ਦੇ ਰੂਪ ਵਿੱਚ ਹੋਈ ਹੈ, ਜਿਹੜਾ ਮੂਲ ਰੂਪ ਵਿੱਚ ਬਿਹਾਰ ਗੌਂਡਾ ਦਾ ਰਹਿਣ ਵਾਲਾ ਸੀ। ਇਹ ਮਿਹਨਤ ਮਜ਼ਦੂਰੀ ਕਰਨ ਲਈ ਪੰਜਾਬ ਆਇਆ ਹੋਇਆ ਸੀ। ਬਹਰਹਾਲ ਮ੍ਰਿਤਕ ਦੇ ਭਰਾ ਦੀ ਸ਼ਿਕਾਇਤ ਤੇ ਮਾਮਲਾ ਦਰਜ ਕਰ ਲਿਆ ਅਤੇ ਦੋਸ਼ੀ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ।
कल दिनांक 10/10/25 को रामा स्पेन फैक्ट्री केसरी से एक सूचना प्राप्त हुई थी कि एक मजदूर के साथ अप्रिय घटना घटी है, जिसके संबंध में रुक्का पीजीआई से प्राप्त हुआ, जिसमें मजदूर की डेथ हो गई थी। जो पुलिस पीजीआई में पहुंची, जहां पर मृतक का भाई हाजिर मिला, जिसने अपने बयान में लिखवाया कि उसका भाई किसी दूसरे मजदूर के साथ कार्य कर रहा था। उस मजदूर ने उसके भाई के साथ गलत हरकत की है, जिससे उसके ब्रदर की डेथ हो गई है, जिसके संबंध में अभियोग दर्ज करके आरोपी को गिरफ्तार कर लिया गया। आगे आरोपी को गिरफ्तार किया, नियमानुसार गिरफ्तार किया गया और उसको कोर्ट में पेश किया जाएगा।
ਰਾਜਵੀਰ ਜਵੰਦਾ ਦੀ ਮੌਤ ਵੀ ਅਵਾਰਾ ਪਸ਼ੂਆਂ ਦੇ ਕਾਰਨ ਹੋਈ। ਉਸ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਮਾਸੂਮ ਜਾਨਾਂ ਚਲੇ ਗਈਆਂ। ਗੱਲ ਕਰਦੇ ਹਾਂ ਭੀਖੀ ਮਾਨਸਾ ਦੇ ਖੇਤਰ ਦੀ, ਤੇ ਅਵਾਰਾ ਪਸ਼ੂਆਂ ਦਾ ਕਹਿਰ ਵੇਖਣ ਨੂੰ ਮਿਲਿਆ ਜਦੋਂ ਇੱਕ ਮਰੀਜ਼ਾਂ ਨੂੰ ਲਿਜਾ ਰਹੀ ਐਂਬੂਲੈਂਸ ਦੀ ਅਵਾਰਾ ਪਸ਼ੂ ਨਾਲ ਟੱਕਰ ਹੋਣ ਲਈ ਤੇ ਡਰਾਈਵਰ ਦੀ ਮੌਤ ਹੋ ਗਈ। ਇਸੇ ਤਰ੍ਹਾਂ ਭੀਖੀ ਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਦੀ ਅਵਾਰਾ ਪਸ਼ੂ ਦੇ ਨਾਲ ਟਕਰਾਅ ਹੋਣ ਦੇ ਨਾਲ ਇੱਕ ਔਰਤ ਦੀ ਮੌਤ ਹੋ ਗਈ।
ਇਹ ਪਟਿਆਲਾ ਤੋਂ ਜਿਹੜੇ ਐਂਬੂਲੈਂਸ ਸੀਗੀ PB 11 CX 1158, ਜੋ ਵੈਨ ਹੈ, ਇਹ 'ਤੇ ਮਰੀਜ਼ ਬੁਢਲਾਡਾ ਛੱਡਣ ਵਾਸਤੇ ਆਇਆ ਸੀ। ਜਦੋਂ ਇਹ ਵਾਪਸ ਜਾ ਰਿਹਾ ਸੀ ਤਾਂ ਨੇੜੇ ਬਿਜਲੀ ਗ੍ਰਿਡ ਮੇਨ ਸੜਕ ਜਿਹੜੀ ਬੁਢਲਾਡਾ ਭੀਖੀ ਰੋਡ 'ਤੇ ਕਿਸੇ ਅਵਾਰਾ ਪਸ਼ੂ ਨਾਲ ਟਕਰਾਉਣ ਕਰਕੇ ਐਕਸੀਡੈਂਟ ਹੋਇਆ ਸੀ। ਉਸ ਹਾਦਸੇ 'ਚ ਇਹਦੇ ਸੱਟਾਂ ਲੱਗ ਗਿਆ ਸੀ। ਇਹ ਰਜਤ ਕੁਮਾਰ ਸੀਗਾ ਮੁੰਡਾ ਜਿਹੜਾ ਚਾਲਕ ਸੀਗਾ, ਪਟਿਆਲੇ ਦਾ ਰਹਿਣ ਵਾਲਾ ਸੀ। ਉਹਦੇ ਸੱਟਾਂ ਲੱਗੀਆਂ, ਉਹਦੇ 'ਚ ਇਹਦੀ ਬਾਅਦ 'ਚ ਸੱਟਾਂ ਕਾਰਨ ਮੌਤ ਹੋ ਗਈ। ਉਹਦੇ ਪਿਤਾ ਦੇ ਬਿਆਨ 'ਤੇ ਅਸੀਂ ਜਿਹੜੀ ਇਹਦੇ 194 ਦੀ ਕਾਰਵਾਈ ਕਰ ਰਹੇ ਹਾਂ। ਬਲਦੇਵ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਸੇਖਵਾਂ ਸੰਗਰੂਰ ਨੇ ਸਾਡੇ ਬਹੁਤ ਇਤਲਾਹ ਦਿੱਤੀ ਸੀ ਕਿ ਉਹਦਾ ਜਿਹੜਾ ਬੇਟਾ ਹੈ ਅੰਮ੍ਰਿਤਪਾਲ ਸਿੰਘ ਤੇ ਉਹਦੇ ਘਰ ਵਾਲੀ ਨਛੱਤਰ ਕੌਰ, ਉਮਰ ਕਰੀਬ 50-52 ਸਾਲ, ਉਹ ਦੋਨੇ ਬੁਲਟ ਮੋਟਰਸਾਈਕਲ 'ਤੇ ਜਾ ਰਹੇ ਸੀ ਤਾਂ ਨੇੜੇ ਜਿਹੜਾ ਇਹ ਹੈ ਪੁਲ, ਡਰੇਨ ਪੁਲ, ਇੱਥੇ ਕਿਸੇ ਅਵਾਰਾ ਪਸ਼ੂ ਆਉਣ ਕਰਕੇ ਉਹਦਾ ਜਿਹੜਾ ਮੋਟਰਸਾਈਕਲ ਅਚਨਚੇਤ ਸਲਿੱਪ ਹੋਣ ਕਰਕੇ ਜਿਹੜਾ ਉਹਦੇ ਦੋਨੇ ਡਿੱਗ ਪਏ ਸੀ, ਜਿਹਦੇ 'ਚ ਦੋਨਾਂ ਦੇ ਸੱਟਾਂ ਲੱਗੀਆਂ ਸੀ। ਨਛੱਤਰ ਕੌਰ ਦੀ ਸੱਟਾਂ ਲੱਗਣ ਕਾਰਨ ਮੌਤ ਹੋ ਗਈ। ਉਹਦਾ ਬੇਟਾ ਅੰਮ੍ਰਿਤਪਾਲ ਹੈ ਜਿਹੜਾ ਉਹ ਹਜੇ ਰੈਫਰ ਹੈ, ਰਜਿੰਦਰਾ ਹਸਪੀਟਲ 'ਚ ਦਾਖਲ ਹੈ। ਇਹਨਾਂ ਦੇ ਪਿਤਾ ਦੇ ਬਿਆਨ 'ਤੇ ਅਸੀਂ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਬਿਆਨ 'ਤੇ 194 ਦੀ ਕਾਰਵਾਈ ਕਰ ਰਹੇ ਹਾਂ।
ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਟਕਾ ਦੇ ਰਹਿਣ ਵਾਲੇ ਕਿਸਾਨ ਹਜੂਰ ਸਿੰਘ 3.5 ਏਕੜ ਜ਼ਮੀਨ ਬਿਆਸ ਦਰਿਆ ਦੀ ਲਪੇਟ ਵਿੱਚ ਆਉਣ ਕਾਰਨ ਬਰਬਾਦ ਹੋ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗਰੀਬ ਕਿਸਾਨ ਹਜੂਰ ਸਿੰਘ ਨੇ ਭਰੇ ਮਨ ਨਾਲ ਕਿਹਾ ਕਿ ਸਾਨੂੰ ਕੁਦਰਤੀ ਇਸ ਮਾਰ ਨੇ ਮੰਗਣ ਲਈ ਮਜਬੂਰ ਕਰ ਦਿੱਤਾ ਹੈ ਤੇ ਅਸੀਂ ਜ਼ਿਮੀਂਦਾਰ ਹੋ ਕੇ ਮੰਗਣ ਲਈ ਮਜਬੂਰ ਹੋ ਚੁੱਕੇ ਹਾਂ। ਗਰੀਬ ਕਿਸਾਨ ਹਜੂਰ ਸਿੰਘ ਨੇ ਕਿਹਾ ਕਿ ਮੈਂ ਕਰਜ਼ਾ ਚੁੱਕ ਕੇ ਆਪਣੀਆਂ ਦੇ ਦੋ ਧੀਆਂ ਦੇ ਵਿਆਹ ਕੀਤੇ ਸਨ ਤੇ ਇਸੇ ਜ਼ਮੀਨ ਤੋਂ ਹੀ ਇਹ ਕਰਜ਼ਾ ਵਾਪਸ ਕਰਨਾ ਸੀ, ਪਰ ਬਿਆਸ ਦਰਿਆ ਮੇਰੀ 3.5 ਏਕੜ ਜ਼ਮੀਨ ਰੋੜ ਕੇ ਲੈ ਗਿਆ ਅਤੇ ਮੇਰੀਆਂ ਆਸਾਂ ਸਾਰੀਆਂ ਖਤਮ ਕਰ ਦਿੱਤੀਆਂ। ਹੁਣ ਹਜੂਰ ਸਿੰਘ ਅਤੇ ਪਿੰਡ ਵਾਸੀ ਐਨਆਰਆਈ ਵੀਰਾਂ ਕੀ ਮਦਦ ਦੀ ਗੁਹਾਰ ਲਗਾ ਰਹੇ ਹਨ।
ਸਿੰਘ ਵੀਰ ਜੀ, ਕੜਕਾ ਪਿੰਡ ਆ ਮੇਰਾ।
ਕਹਿਣਾ ਵੀਰ ਜੀ, ਇਹਦੇ 3.5 ਕਿੱਲੇ ਪੈਲੀ ਦੇ ਸੀ, ਜੋ ਤੁਸੀਂ ਵੇਖ ਲਓ ਵੀ ਦਰਿਆ ਦੇ ਵਿੱਚ ਹੀ ਪਏ ਆ। ਸਿਰਫ ਬਚੇ ਹੋਣਗੇ 5-7 ਮਰਲੇ ਹੋਣਗੇ ਬਚੇ, ਜਿਹ 'ਚ ਆਪਾਂ ਖੜੇ ਆ ਇਹੋ ਪੈਲੀ ਇਹਦੀ 5-7 ਮਰਲੇ ਆ, ਬਾਕੀ ਦਰਿਆ ਤੁਹਾਡੇ ਸਾਹਮਣੇ ਵਗਣ ਡਿਆ ਵੀਰ ਜੀ। ਤੇ ਜੋ ਵੀ ਮੇਰਾ ਵੀਰ ਆ ਦੀ ਕੋਈ ਨਾ ਕੋਈ ਜ਼ਰੂਰ ਮਦਦ ਕਰੇ ਇਹਦੀ।
ਜਿਵੇਂ ਕਿ ਉਹਨਾਂ ਦੱਸਿਆ ਕਿ ਮੇਰੀ ਆਸ ਹੀ ਮੁੱਕ ਗਈ ਹੈ, ਜ਼ਮੀਨ ਢਹਿ ਗਈ।
ਹਾਂਜੀ ਵੀਰ ਜੀ, ਆਸ ਤੇ ਉਹਦੀ ਮੁੱਕ ਗਈ ਆ, ਕਿਉਂਕਿ 70-80 ਫੁੱਟ ਪਾਣੀ ਵਗਣ ਡਿਆ। ਆਸ ਵਿਚਾਰੇ ਦੀ ਕਾਹਦੀ ਰਹਿ ਗਈ, ਨਾ ਇੰਨੀ ਕੋਈ ਮਿੱਟੀ ਪਾ ਹੀ ਸਕਦੇ ਆਪਾਂ, ਦਰਿਆ ਬਹੁਤ ਜ਼ਿਆਦਾ ਡੂੰਘਾ ਵਾ ਤੇ ਆਸ ਵਿਚਾਰੇ ਦੀ ਮੁੱਕੀ ਆ।
ਹੁਣ ਕੀ ਮੰਗ ਕਰੋ?
ਮੈਂ ਤਾਂ ਇਹੋ ਵੀਰ ਜੀ ਮੰਗ ਕਰਦਾ, ਜੋ ਵੀ ਮੇਰਾ ਕੋਈ NRI ਵੀਰ ਆ, ਕੋਈ ਵੀ ਸੰਸਥਾ ਵਾ, ਇਹ ਵੀਰ ਦੀ ਵੱਧ ਤੋਂ ਵੱਧ ਹੈਲਪ ਕਰੇ।
ਪਿੰਡ ਘੜਕਾ ਜੀ, ਜ਼ਿਲ੍ਹਾ ਤਰਨਤਾਰਨ। ਦੇਖੋ ਜੀ, ਅਸੀਂ ਤੇ ਇਹ ਜਿਸ ਤਰ੍ਹਾਂ ਵੀਰ ਨੇ ਅੱਗੇ ਵੀ ਦੱਸਿਆ, ਹਜ਼ੂਰ ਸਿੰਘ ਨੇ, ਇਹਦੀ 3.5 ਕਿੱਲੇ ਪੈਲੀ ਸੀ ਏਕੜ, ਉਹ ਸਾਰੀ ਦਰਿਆ ਦੇ ਵਿੱਚ ਚਲ ਗਈ ਆ। ਤੇ ਪਹਿਲਾਂ ਵੀ ਚਲੋ ਜਿਹੜਾ ਵੀ ਤੁਹਾਨੂੰ ਪਤਾ ਜ਼ਿਮੀਂਦਾਰਾਂ ਦਾ ਇੱਧਰੋਂ ਕਰਜ਼ਾ ਚੁੱਕ ਕੇ ਕੋਈ ਵਿਆਹ ਕਰਨਾ, ਕੁਛ ਵੀ ਕਰਨਾ, ਉਹ ਇਸ ਤਰ੍ਹਾਂ ਹੀ ਚੱਲਦਾ ਭੈਣਾਂ ਭਰਾਵਾਂ ਦਾ ਸਾਰਿਆਂ ਦਾ ਆਈ ਚਲਾਈ ਜ਼ਮੀਨ ਤੋਂ ਚੱਲਦੀ ਆ।
ਵੀ ਆਈ ਚਲਾਈ ਜ਼ਮੀਨ ਦੇ ਵਿੱਚ
ਤੇ ਜਦੋਂ ਵੀਰ ਦੀ ਹੁਣ ਜ਼ਮੀਨ ਹੀ ਨਹੀਂ ਰਹੀ ਤੇ ਆਈ ਚਲਾਈ ਸਾਰਾ ਕੁਛ ਵੀਰ ਦਾ ਬੰਦ ਹੋ ਗਿਆ। ਇਹ ਕਰਕੇ ਅਸੀਂ ਕਹਿੰਦੇ ਆ ਵੀ ਚਲੋ ਜਿਹੜਾ ਵੀ ਕੋਈ ਭੈਣ ਭਰਾ ਵਾ, ਸੱਜਣ ਦਾਨੀ ਸੱਜਣ, ਉਹ ਇਹਦੀ ਮਦਦ ਕਰੇ ਤੇ ਚਲੋ ਵੀਰ ਦਾ ਜਿਹੜਾ ਵਾ ਵੀ ਕੋਈ ਨਾ ਕੁਛ ਜਿਹੜਾ ਸੌਖਾ ਜੂ। ਜਿਸ ਤਰ੍ਹਾਂ ਇਹਨੇ ਦੱਸਿਆ ਵੀ ਇਹਨੇ ਲਿਮਟ ਵਾ ਜਾਂ ਆੜ੍ਹਤੀਏ ਤੋਂ ਪੈਸੇ ਫੜੇ ਆ ਵਿਆਜੀ, ਤੇ ਉਹ ਵਿਆਜੀ ਪੈਸੇ ਵੀ ਜਿਹੜੇ ਆੜ੍ਹਤੀਏ ਨੇ ਵੀ ਗਾਂਹ ਫਸਲ ਤੇ ਦੇਣੇ, ਤੇ ਜਦੋਂ ਫਸਲ ਹੀ ਨਾ ਗਈ ਤੇ ਜ਼ਮੀਨ ਹੀ ਢਹਿ ਗਈ।
ਜੀ। ਹਾਂ, ਜਿਵੇਂ ਕਿ ਜ਼ਮੀਨ ਹੀ ਢਹਿ ਗਈ ਇੱਕ ਵਾਰ
ਜ਼ਮੀਨ ਦੀ ਆਸ ਹੀ ਨਹੀਂ ਜੀ ਇਹਦੀ, ਇਹਨਾਂ ਦੀ ਵੀ ਜ਼ਿੰਦਗੀ ਲੰਘ ਜਾਣੀ, ਗਾੜੀ ਬੱਚਿਆਂ ਦੀ ਵੀ ਲੰਘ ਜਾਣੀ ਆ। ਜਿਸ ਤਰ੍ਹਾਂ 38-40 ਸਾਲ ਮੇਰੀ ਉਮਰ ਆ ਜੀ, ਮੇਰੀ ਉਮਰ ਤੋਂ ਪਹਿਲਾਂ ਦਾ ਦਰਿਆ ਪਿੱਛੇ ਉੱਥੇ ਵਗੀ ਜਾਂਦਾ, ਅੱਜ ਤੋਂ ਵੀ 10-15 ਕਿੱਲੇ ਪਿਛਾਂਹ ਸੀ, ਤੇ ਐਤਕੀ ਆ 23 'ਚ ਪਾਣੀ ਆਇਆ ਤੇ ਆ ਹੁਣ 25 'ਚ ਪਾਣੀ ਆਇਆ ਤੇ ਉਹਨੇ ਆਣ ਕੇ ਸਾਰੀ ਪੈਲੀ ਢਾਲੀ ਤੇ ਲੰਮਾ ਪਾਣੀ ਚੱਲੇ ਨਾਲ ਹੀ ਰੋੜ ਕੇ ਲੈ ਗਿਆ ਤੇ 70-80 ਫੁੱਟ ਪਾਣੀ ਵਗਣ ਦਿਆ।
ਜੀ, ਨਾਲ ਹੀ ਰੋੜ ਕੇ ਲੈ ਗਿਆ।
ਇਹਨੂੰ ਨਾ ਤੇ ਇਹਦੇ ਵਿੱਚ ਹੁਣ ਮਿੱਟੀ ਪਾ ਸਕਦੇ ਆ ਤੇ ਨਾ ਮਤਲਬ ਕਿ ਇੰਨੀ ਕੋਈ ਹੈਗੀ ਆ ਸਰਮੱਥਾ ਹੀ ਵੀ ਜਿਹੜਾ ਕੋਈ ਇੰਨਾ ਪੱਧਰਾ ਕਰ ਲੂ ਇਹਨੂੰ ਮਿੱਟੀ ਪਾ ਕੇ ਜਾਂ ਪਾਣੀ ਪਿੱਛੋਂ ਬੰਦ ਕਰ ਦਊ, ਹੈ ਨਹੀਂ ਗੀ।
ਜੀ। ਹਾਂ, ਵੀ ਪੈਸੇ ਤੋਂ ਇੰਨੀ ਸਮਰੱਥਾ ਹੀ ਨਹੀਂ ਹੈ।
ਤੇ ਸਰਕਾਰਾਂ ਸਾਡੀ ਊਂ ਨਹੀਂ ਸਾਥ ਲਈ ਸਾਰ ਲੈਂਦੀਆਂ।
ਜੀ।
ਇਸ ਕਰਕੇ ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਵੀ ਚਲੋ ਕੋਈ ਸਾਡੀ ਬਾਂਹ ਫੜੇ ਤੇ ਕੋਈ ਦਾਨੀ ਸੱਜਣ ਜਿਹੜਾ ਆਣ ਕੇ ਸੰਪਰਕ ਕਰਕੇ ਤੇ ਚਲੋ ਵੀਰ ਦੇ ਨਾਲ ਕੋਈ ਸਹਾਇਤਾ ਕਰੇ।
ਜਲੰਧਰ ਦੇ ਲਾਡੋਵਾਲੀ ਰੋਡ ਤੇ ਪ੍ਰੀਤ ਨਗਰ ਵਿੱਚ ਦੋ ਧਿਰਾਂ ਵਿੱਚ ਜੰਮ ਕੇ ਲੜਾਈ ਹੋਣ ਦੀ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਸਕੂਟਰੀਆਂ ਦੀ ਸਾਈਡ ਨੂੰ ਲੈ ਕੇ ਇਹ ਵੇਖਦੇ ਵੇਖਦੇ ਮਾਮਲਾ ਇੰਨਾ ਭਖ ਗਿਆ ਕਿ ਵੱਡੇ ਬਵਾਲ ਦੇ ਰੂਪ ਵਿੱਚ ਚਲਾ ਗਿਆ। ਉਸ ਤੋਂ ਬਾਅਦ ਇੱਕ ਦੂਜੇ ਦੀਆਂ ਪੱਗਾਂ ਉਤਰੀਆਂ, ਕੱਪੜੇ ਪਾੜੇ ਗਏ, ਲੇਕਿਨ ਇਸ ਤੋਂ ਬਾਅਦ ਇਹ ਮਾਹੌਲ ਸ਼ਾਂਤ ਹੋ ਗਿਆ। ਲੇਕਿਨ ਸਵਾਲ ਇੱਥੇ ਇਹ ਖੜਾ ਹੁੰਦਾ ਹੈ ਕਿ ਲੋਕਾਂ ਵਿੱਚ ਕਿੰਨੀ ਕੁ ਪੇਸ਼ੈਂਸ ਹੈ। ਲੋਕ ਇੱਕ ਦੂਜੇ ਦਾ ਕਤਲੋ ਗਾਰਤ ਕਰਨ ਵਿੱਚ ਵੀ ਬਾਜ ਨਹੀਂ ਆਉਂਦੇ। ਬਹਰਹਾਲ ਤਮਾਸ਼ਬੀਨ ਲੋਕਾਂ ਨੇ ਆਪਣੇ ਆਪਣੇ ਮੋਬਾਈਲਾਂ ਵਿੱਚ ਵੀਡੀਓ ਬਣਾ ਕੇ ਜ਼ਰੂਰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ, ਪਰ ਕਿਸੇ ਨੇ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਬਣਾ ਲਿਆ, ਪੂਰਾ ਆਇਆ, ਪੂਰਾ ਪੂਰਾ ਆਇਆ ਦਾ 10x zoom ਚ। ਹਾਂਜੀ।
ਦੋਸਤੋ, ਇਸ ਸਨ ਅੱਜ ਦੀਆਂ ਖਬਰਾਂ। ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।